ਹੈ ਕਿਸੇ ਵੀ ਮਾਡਲ ਦਾ, ਇਹ ਚ 1.5 ਇੰਚ ਪਲੇ ਤੁਸੀਂ ਰੱਖਣੀ ਪੈਂਦੀ ਤੁਹਾਨੂੰ ਡਰਾਈ ਕਲੱਚ 'ਚ। ਪਰਮਾ ਕਲੱਚ ਦੀ ਕੋਈ ਸੈਟਿੰਗ ਨਹੀਂ ਹੈ, ਉਹਦਾ ਕੋਈ ਚੱਕਰ ਨਹੀਂ।
ਉਹ ਆਟੋਮੈਟਿਕ।
ਉਹ ਤੇਲ ਵਾਲਾ ਤਾਂ ਆਟੋਮੈਟਿਕ ਹੈ, ਉਹਦਾ ਕੋਈ ਚੱਕਰ ਨਹੀਂ। ਉਹ ਵੀ ਜ਼ਰੂਰੀ ਹੈ, ਉਹਦੇ ਵਿੱਚ ਕਲੱਚ ਦੀ ਲਾਈਫ ਬਣੀ ਰਹਿੰਦੀ ਹੈ।
ਹੂੰ
ਜਦੋਂ ਤੁਸੀਂ ਧਿਆਨ, ਹੁਣ ਆਹ ਪ੍ਰੋਬਲਮ ਆ, ਹੁਣ ਆਹ ਟਰੈਕਟਰ ਆ ਗਿਆ, ਇਹ ਹੁਣ ਸਰਵਿਸ 500 ਘੰਟੇ ਤੇ ਆ ਗਈ।
ਹੂੰ
50 50 ਡੀ ਜਿਹੜਾ 45 ਡੀ ਆ ਗਿਆ, 50 50 ਡੀ ਗੇਅਰ ਪ੍ਰੋ ਆਏ ਨਾ ਮਾਡਲ, ਇਹ 500 ਘੰਟੇ ਤੇ ਆ ਗਈ।
ਹੂੰ ਹੂੰ ਹਾਂਜੀ,
500 ਘੰਟੇ 'ਚ ਕਲੱਚ ਦੀ ਕਸਾਈ ਵਾਹਵਾ ਹੋ ਜਾਂਦੀ ਆ ਤੇ ਉਹ 'ਚ ਲੋੜ ਪੈਂਦੀ, ਉਹਦੇ 'ਚ ਲੋੜ ਪੈਂਦੀ ਆ ਪਲੇ ਆਪ ਪਾਉਣ ਦੀ, ਕਿਉਂਕਿ ਅਸੀਂ ਤਾਂ ਜਦੋਂ ਸਰਵਿਸ ਕਰਨ ਜਾਣਾ ਉਹਦੀ ਪਾ ਕੇ ਆਵਾਂਗੇ।
ਮੈਂ ਕਹਿੰਦਾ ਪੂਰਾ ਸੀਜ਼ਨ ਵੀ ਚੱਲ ਜਾਣਾ। ਹਾਂ,
ਇਹ ਤਾਂ ਹਾਂ ਇਹ ਹਾਂ ਆਹ ਦੇਖੋ ਤੁਸੀਂ ਵੀ ਇੰਨੀ ਪਲੇ ਆ, ਤਕਰੀਬਨ, ਹਾਂ 1.5 ਇੰਚ ਪਲੇ ਆ।
ਲਾਗੇ ਆਈ ਜਾ, ਆਪਣੇ ਵੀਰਾਂ ਨੂੰ ਦਿਖਾ ਦਈਏ। 1.5 ਇੰਚ।
ਇਹ ਜ਼ਰੂਰੀ ਆ।
ਜ਼ਰੂਰੀ।
ਇਹ ਤੁਸੀਂ ਜਦੋਂ ਘਟਦੀ ਆ ਬਾਈ ਜੀ, ਤੁਸੀਂ ਆਪਦਾ 1 ਮਿੰਟ ਦਾ ਹੀ ਕੰਮ ਆ, ਕੁਛ ਵੀ ਨਹੀਂ ਹੈ।
ਹਾਂ, ਇੱਥੋਂ ਮਾੜਾ ਢਿੱਲਾ ਕਰੋ ਥੱਲੇ ਰਾਡ।
ਹਾਂ, ਇਹ ਤੋਂ ਉੱਪਰੋਂ ਥੱਲੇ ਲੋਕ ਖੋਲੋ, ਚਿੜੀ ਘੁਮਾਓ, ਹੱਥ ਨਾਲ ਹੀ ਪੈ ਜਾਣੀ, ਕੋਈ ਐਡਾ ਮਸਲਾ ਨਹੀਂ।
ਹਾਂ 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 ਹਾਂ, ਵੀ ਇੱਥੇ ਪੈਰ ਵੀ ਨਹੀਂ ਰੱਖਣਾ ਭਾਜੀ, ਹਨਾ,
ਪਰ ਹਾਂ ਹਾਂ, ਜਾਂ ਪੈਰ ਰੱਖਿਆ ਫਿਰ ਤਾਂ ਨੁਕਸਾਨ ਕਰੂਗਾ, ਨੁਕਸਾਨ ਕਰੂਗਾ।
ਨੁਕਸਾਨ ਕਰੂ, ਕਿਉਂਕਿ ਇਹਦਾ ਕਲੱਚ ਰੈਲਾ ਤੇ ਉਹ ਨਾਲ ਲੱਗੀ ਜਾਂਦਾ ਸਾਰਾ ਕੁਝ, ਉਹ ਫਿਰ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹ ਇਹ ਨੁਕਸਾਨ, ਇਹ ਵੱਡਾ ਕਾਰਨ ਇਹੀ ਹੈ ਇਹਦੀ ਲਾਈਫ ਘੱਟ ਕਲੱਚ ਦਾ। ਲੋਕ ਮੈਂ ਸਿਆ ਵੀ ਸੈਕਿੰਡ ਹੈਂਡ ਟਰੈਕਟਰ ਲੈ ਲੈਂਦੇ, ਨਹੀਂ ਪਤਾ ਹੁੰਦਾ, ਨੌਲੇਜ ਨਹੀਂ ਹੈ, ਕਿਉਂਕਿ ਏਜੰਸੀ ਜਾਂਦੇ ਆ ਪਤਾ ਲੱਗੇ, ਉਹ ਡਰਦੇ ਏਜੰਸੀ ਵੀ ਨਹੀਂ ਜਾਂਦੇ, ਇਹ ਵੀ ਬੜਾ ਪੰਗਾ ਹੈ।
ਹੂੰ, ਨਹੀਂ ਪਤਾ। ਹੂੰ ਹੂੰ ਬਹੁਤ।
ਪਰ ਮੈਂ ਤੁਹਾਨੂੰ ਇੱਕ ਹੋਰ ਅੱਜ ਕਹਿ ਦੇਣਾ ਤੁਹਾਡੇ ਕੈਮਰੇ ਤੇ ਵੀ ਜਿੰਨਾ ਸਪੇਅਰ ਪਾਰਟ ਬਾਹਰ ਮਿਲਦਾ ਬਾਈ ਜੀ, ਕੁਛ ਚੀਜ਼ਾਂ ਉਹ ਡੁਪਲੀਕੇਟ ਦੇ ਕੇ ਇੱਕ ਦੋ ਚੀਜ਼ਾਂ ਸਸਤੀਆਂ ਦਿੰਦੇ ਆ।
ਹਾਂਜੀ। ਹੂੰ ਹੂੰ
90% ਚੀਜ਼ਾਂ ਏਜੰਸੀ ਨਾਲੋਂ ਵੱਧ ਵੇਚੀ ਜਾਂਦੇ ਮਹਿੰਗੀਆਂ, ਡਰਾ ਕੇ ਹੀ ਵੇਚੀ ਜਾਂਦੇ ਆ, ਕਿਉਂਕਿ ਲੋਕ ਪੁੱਛਣ ਨਹੀਂ ਆਉਂਦੇ ਸਾਨੂੰ।
ਮਹਿੰਗੀਆਂ, ਦੁੱਗਣਾ ਰੇਟ ਮੈਂ। ਹੂੰ
ਇੱਕ ਵਾਰੀ ਬਾਈ ਫੋਨ ਲਾ ਕੇ ਪੁੱਛ ਲਿਆ ਕਰੋ, ਸਟੋਰ ਦਾ ਨੰਬਰ ਦੱਸ ਦੇਣਾ 9855535060।
ਹਾਂ ਹਾਂ,
ਕੋਈ ਚੀਜ਼ ਬਾਹਰੋਂ ਲੈਣੀ ਆ, ਸਟੋਰ ਦਾ ਮੇਰੇ ਦਾ ਨੰਬਰ ਆ, ਫੋਨ ਪੁੱਛ, ਰੇਟ ਪੁੱਛ ਲਿਆ ਕਰੋ।
ਇੱਕ ਵਾਰੀ ਫੇਰ ਰੇਟ ਦੱਸਿਓ। ਹਾਂ
9855535060 ਸਾਡੇ ਸਟੋਰ ਦਾ ਨੰਬਰ ਆ।
ਹਾਂ, ਕੋਈ ਵੀ ਚੀਜ਼ ਲੈਣੀ ਆ ਪਹਿਲਾਂ ਬਾਈ ਜੀ ਨੂੰ ਪੁੱਛ ਲਓ।
ਆ ਪਹਿਲਾਂ ਬਾਹਰ ਤੁਹਾਨੂੰ ਮਿਲਦੀ ਹੈ ਕਿੰਨੇ ਦੀ, ਉਹਦੀ ਫੋਟੋ ਮੰਗਾ ਲਿਆ ਕਰੋ ਵੀ ਕਿਹੋ ਜਿਹੀ ਆ ਬਾਈ, ਭੇਜ ਦਿਆ ਕਰੋ, ਤੁਹਾਨੂੰ ਦੱਸ ਦਿਆ ਕਰਾਂਗੇ ਅਸਲੀ ਆ ਨਕਲੀ ਆ, ਕਿਉਂਕਿ ਠੱਗੀ ਵਾਲੀ ਚੱਲ ਰਹੀ ਆ।
ਹਾਂ ਹਾਂ ਹਾਂ, ਵੀ ਚੀਜ਼ ਉਹੀ ਗੱਲ ਆ। ਹਾਂ, ਵੀ ਤੁਸੀਂ ਪਹਿਲਾਂ ਏਜੰਸੀ 'ਚ ਪਤਾ ਕਰ ਲਓ, ਏਜੰਸੀ ਸ਼ੋਰਟੀ ਤਾਂ ਹੈ ਨਾ ਵੀ ਆਹ ਓਰੀਜਨਲ ਆ।
ਹਾਂ, ਠੱਗੀ ਬਹੁਤ ਚੱਲ ਰਹੀ ਹੈ। ਹਾਂ, ਸਾਡੇ 1% ਵੀ ਚਾਂਸ ਨਹੀਂ ਹੈ ਕਿ ਡੁਪਲੀਕੇਟ।
ਹਾਂ।
ਮੈਂ ਦੱਸਾਂ, John Deere ਦੀ ਇੰਨੀ ਸਖਤੀ ਹੈ ਇਸ ਚੀਜ਼ 'ਚ, ਇੱਕ ਨਟ ਵੀ ਸਾਨੂੰ ਬਾਹਰੋਂ ਨਹੀਂ ਲਾਉਣ ਦਿੰਦੀ, ਇੰਨੀ ਸਖਤੀ ਰੱਖਦੀ ਆ।
ਹੂੰ ਹੂੰ
ਸਪੇਅਰ ਪਾਰਟ ਤਾਂ ਹੀ ਬਾਹਰ ਨਹੀਂ ਦਿੰਦੀ ਕਿਉਂਕਿ ਟਰੈਕਟਰ ਦੀ ਜਿਹੜੀ ਲਾਈਫ ਆ ਨਾ, ਸਪੇਅਰ ਪਾਰਟ ਤੇ ਡਿਪੈਂਡੇਬਲ ਆ।
ਡਿਪੈਂਡੇਬਲ
ਤੁਸੀਂ ਮਾੜਾ ਚੀਜ਼ ਪਾਤੀ, ਵਾਰੀ ਵਾਰੀ ਖੁੱਲੂ, ਉਹ ਕਹਿੰਦੇ ਵੀ ਟਰੈਕਟਰ ਦੀ ਬਦਨਾਮੀ ਨਹੀਂ ਹੋਣ ਦੇਣੀ ਬਸ।
ਜਦੇ ਹੀ ਉਹ ਤਾਂ। ਹੂੰ, ਦੋ ਪੈਰ ਘੱਟ ਤੁਰਨਾ ਤੁਰਨਾ ਮੜਕ ਦੇ ਨਾਲ।
ਹਾਲਾਂਕਿ 200-300 ਕਰੋੜ ਰੁਪਏ ਦਾ ਰੈਵਨਿਊ ਹੋਰ ਆ ਜੇ ਕੰਪਨੀ ਨੂੰ ਜੇ ਬਾਹਰ ਪਾਰਟਸ ਦੇ ਦਿੰਦੀ, ਜਿਵੇਂ ਸਾਰੀਆਂ ਦਿੰਦੀਆਂ।
ਹੂੰ ਹਾਂਜੀ।
ਹਾਂ, ਸਾਰੀਆਂ ਕੰਪਨੀਆਂ ਦਿੰਦੀਆਂ ਬਾਹਰ ਪਾਰਟਸ, ਉਹ ਸਿਰਫ ਪੈਸੇ ਦੇ ਚੱਕਰ 'ਚ
ਹੂੰ, ਦਿੰਦੀਆਂ। ਹੂੰ, ਇਹ ਨਹੀਂ ਦਿੰਦੇ।
ਇਹ ਨਹੀਂ ਦਿੰਦੇ। ਉਹਦਾ ਕਾਰਨ ਹੀ ਇਹ ਆ, ਉਹ ਕਹਿੰਦੇ ਵੀ ਕੁਆਲਿਟੀ ਰਵੇ ਮੇਨਟੇਨ।
ਹੂੰ
ਕੁਆਲਿਟੀ ਜਦੋਂ ਬਾਹਰ ਪਾਰਟ ਦਿੱਤਾ, ਉਹਨੇ ਦੋ ਚੀਜ਼ਾਂ ਕੰਪਨੀ ਦੇ ਰੱਖ ਕੇ ਦੋ ਆਪਦੀਆਂ ਨਾਲ ਵੇਚਣੀਆਂ ਬਸ।
ਹੂੰ
ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਇੱਕ ਦਿਨ, ਪਤਾ ਨਹੀਂ ਅੱਗੇ ਵੀਡੀਓ 'ਚ ਗੱਲ ਹੋਈ ਆ ਵੀ SKF ਦਾ ਬੈਰਿੰਗ ਆ ਜਾਂ NBC ਦਾ ਬੈਰਿੰਗ ਆ ਜਾਂ ਫਲਾਨਾ, ਉਹ ਤਿੰਨ ਗ੍ਰੇਡ ਆਉਂਦੇ ਉਹਦੇ 'ਚ।
ਕਰੀ ਆਪਾਂ ਗੱਲ। ਹੂੰ ਹੂੰ ਹੂੰ
ਮਤਲਬ ਮੇਰਾ ਨਹੀਂ ਇਕੱਲੇ, ਤਕਰੀਬਨ ਹਰ ਕੰਪਨੀ ਆ, ਜਿਹੜਾ ਡੀਲਰ ਕੋਲੇ ਗ੍ਰੇਡ ਆਊਗਾ ਉਹ ਬਾਹਰ ਨਹੀਂ ਮਿਲੂਗਾ, ਉਦੋਂ ਥੱਲੇ ਵਾਲਾ ਗ੍ਰੇਡ ਮਿਲੂਗਾ ਬਾਹਰ।
ਹੂੰ ਹਾਂਜੀ, ਨਹੀਂ ਮਿਲੂਗਾ, ਭਾਵੇਂ ਥੋੜੇ ਮਿਲੇ ਪਰ ਮਿਲੂ ਥੱਲੇ ਹੀ।
ਹਾਂ ਹਾਂ, ਥੱਲੇ ਹੀ।
ਹਾਂ,
ਉਹਦਾ ਕਾਰਨ ਆ, ਬਾਹਰ ਦੇਣ ਦਾ ਵੀ ਕਾਰਨ ਆ ਉਹਨਾਂ ਨੂੰ, ਉਹ ਉਹਨਾਂ ਨੂੰ ਰੇਟ ਕੰਪੀਟੀਸ਼ਨ ਰੱਖਣਾ ਕੰਪਨੀ ਕੰਪਨੀ ਨੇ ਮਾਰਕੀਟ 'ਚ ਜੇ SKF bearing ਵੇਚ ਰਹੀ ਆ, ਉਹਨੂੰ ਦੂਜਿਆਂ ਦੇ ਨੇੜੇ ਤੇੜੇ ਰੇਟ ਰੱਖਣਾ ਪਊ, ਉਹ ਫਿਰ ਕੁਆਲਿਟੀ ਡਾਊਨ ਕਰ ਲੈਂਦੇ ਆ।
ਹੂੰ, ਰੱਖਣਾ ਪੈਂਦਾ, ਰੱਖਣਾ ਪਊ, ਕਰ ਲੈਂਦੇ।
ਆਹ ਚੱਕਰ।
ਬਾਈ ਜੀ ਦੀਆਂ ਗੱਲਾਂ ਨਾ ਬਹੁਤ ਧਿਆਨ ਨਾਲ ਸਮਝਣ ਵਾਲੀਆਂ ਤੇ ਸੋਚਣ ਵਾਲੀਆਂ। ਤੇ ਇਹਦੀਆਂ ਸਪੀਡਾਂ ਭਾਜੀ ਕਿਹੜੀਆਂ ਆ ਗਈਆਂ ਹੁਣ?
ਇਹ A B C ਚ ਆ ਗਿਆ ਜੀ, ਉਸੇ 'ਚ ਹੀ Reverse ਆ, ਜਾਣੀ ਦੀ ਇੱਧਰ ਹੀ ਰਿਵਰਸ ਆ, ਸਾਰੇ ਗੇਅਰਾਂ 'ਚ ਰਿਵਰਸ ਹੋ ਗਿਆ ਟਰੈਕਟਰ, ਉਧਰ ਚਾਰ ਗੇਅਰ ਹੋ ਗਏ ਜੀ।
A B। ਓਕੇ। ਹਾਂ,
ਠੀਕ ਹੈ ਜੀ।
ਸੌਖੀ ਜੀ ਭਾਸ਼ਾ 'ਚ ਆਪਾਂ ਕਹਿ ਦਈਏ ਵੀ ਸ਼ਟਲ ਇੱਧਰ ਦੇਤਾ।
ਹਾਂ ਹਾਂ, ਇਹਦੇ 'ਚ ਇਹ ਮੌਜ ਹੋ ਜਾਂਦੀ ਆ, ਕਰਾਹ ਤੇ ਚੱਲਣ ਵੇਲੇ ਬਾਹਲੀ ਮੌਜ ਆ, ਉਧਰ ਦੂਜਾ ਲਾ ਜਾਂ ਪਹਿਲਾ ਲਾ, ਉਹਦੇ 'ਚ ਬੈਕ, ਉਹਦੇ 'ਚ ਗਿਆ, ਉਹਦੇ 'ਚ ਗਿਆ, ਮਤਲਬ ਇੱਕ ਹੀ ਸ਼ਿਫਟ ਚੇਂਜ ਕਰਨਾ ਪੈਂਦਾ।
ਹਾਂ, ਉਹਨੇ ਜੀ ਬੈਕ। ਸੀਟ ਚੇਂਜ ਆ ਭਾਜੀ, ਬੜੀ ਖੁੱਲੀ ਡੁੱਲੀ ਆ ਹਨਾ, ਵੱਡੀ ਕਰਤੀ ਨਾ,
ਸੀਟ, ਹਾਂਜੀ, ਸੀਟ ਇਹਦੀ ਚੇਂਜ ਕਰਤੀ, ਥੋੜ੍ਹੀ ਜਿਹੀ ਵੱਡੀ ਕੀਤੀ ਆ। ਹਾਂਜੀ ਹਾਂ, ਥੋੜ੍ਹਾ ਕੰਮ ਡਿਜ਼ਾਈਨ ਚੇਂਜ ਕੀਤਾ ਜੀ ਇਹਦਾ, ਥੋੜ੍ਹਾ ਲੋਕਾਂ ਦਾ ਸੀਗਾ ਵੀ ਉਹਨੂੰ ਯਾਰ ਸਹੀ ਕਰੋ ਸੀਟ ਨੂੰ, ਉਹਦੀ ਜਿਹੜੀ ਬੈਕ ਸੀ ਨਾ ਛੋਟੀ ਸੀ, ਉੱਤੇ ਉੱਤੇ ਸੀ, ਇਹ ਪੂਰੀ ਥੱਲੇ ਐਂਡ ਟੂ ਐਂਡ ਬੈਕ ਕਰਤੀ ਇਹਦੀ।
ਮੈਂ ਉਹੀ ਦੇਖਦਾ ਪਿਆ ਸੀ। ਹਾਂ, ਇਹ ਵੱਡਾ ਕਰਤਾ ਕਿਉਂਕਿ ਹੈਲਦੀ ਬੰਦੇ ਥੋੜਾ ਉਹਨਾਂ ਦਾ ਔਖਾ ਹੈ।
ਹਾਂ ਹਾਂ, ਸਟੀਅਰਿੰਗ ਵੀ ਛੋਟਾ ਇਹਦਾ ਨਵਾਂ ਜਿਹੜਾ ਹੁਣ ਇਹਦਾ ਹੁਣ ਬਹੁਤ ਲੋਕਾਂ ਨੇ ਲਵਾ ਲਿਆ।
ਇਹ ਤਾਂ ਕਰਮ ਵਾਲਾ, ਇਹਦਾ ਮੈਂ ਕਹਿੰਦਾ ਭਾਜੀ 75 ਨੂੰ ਵੀ ਚੱਲੀ ਜਾਂਦਾ ਇਹ ਸਾਰਿਆਂ ਨੂੰ ਹਨਾ।
ਹਾਂ, ਇਹ ਸਾਰੇ ਟਰੈਕਟਰ ਸਾਰੇ ਜੌਂਡੀਅਰ ਲਾ ਜਾਂਦਾ।
ਹਾਂ,
900 ਪਤਾ ਨਹੀਂ 70 80 ਰੁਪਏ ਦਾ ਸ਼ਾਇਦ, ਹਾਂ ਕੁਛ ਵੀ ਨਹੀਂ ਹੈ।
ਲਓ ਜੀ, ਮੈਂ ਕਹਿੰਦਾ ਜਿੰਨੀ ਖੁੱਲ ਕੇ ਗੱਲ ਬਾਈ ਦੱਸ ਦਿੰਦਾ ਨਾ ਮਨਦੀਪ ਬਾਈ, ਮੈਂ ਕਹਿੰਦਾ ਵੀ ਜਦੋਂ ਆਪਾਂ ਟਰੈਕਟਰ ਨਵਾਂ ਖਰੀਦਣਾ ਹੁੰਦਾ ਉਨੀ ਗੱਲ ਤਾਂ ਖੋਲ ਕੇ ਕੋਈ ਵੀ ਨਹੀਂ ਕਰਦਾ।
ਨਹੀਂ, ਸਾਡਾ ਅਸੂਲ ਆ ਬਾਈ ਜੀ, ਅਸੀਂ ਦੋ ਟਰੈਕਟਰ ਘੱਟ ਵੇਚ ਲਿਆ, ਝੂਠ ਨਹੀਂ ਬੋਲਣਾ। ਸਾਡਾ ਕੋਈ ਸੇਲਜ਼ਮੈਨ ਝੂਠ ਨਹੀਂ ਬੋਲੂ, ਗਲਤ ਕਮਿਟਮੈਂਟ ਕੋਈ ਨਹੀਂ, ਕੋਈ ਐਵੇਂ ਨਹੀਂ।
ਜਦੋਂ ਤੁਸੀਂ ਏਜੰਸੀ ਆਓਗੇ ਨਾ, ਜਾਂ ਤੁਸੀਂ, ਹਾਂ
ਤੈਨੂੰ ਸਭ 52 ਸਾਡੇ ਆਇਆ ਜਦੋਂ ਨਵਾਂ ਤੇ 52 ਬੰਦ ਹੋ ਗਿਆ, ਉਹ ਸੇਲਜ਼ਮੈਨ ਦੂਜੀ ਕੰਪਨੀਆਂ 'ਚੋਂ ਆਏ ਸੀ ਸਾਡੇ, ਉਹ ਕਹਿੰਦੇ ਬਾਈ ਸਾਰੇ ਕਹੀ ਜਾਂਦੇ ਆ ਵੀ ਇਹ 55 ਹੀ ਹੈ, 55 ਆਪਾਂ ਕਦੋਂ ਨਹੀਂ ਕਹਿੰਦੇ।
ਹਾਂਜੀ ਹਾਂ ਹਾਂਜੀ,
ਮੈਂ ਕਿਹਾ ਵੀ ਅਸੀਂ ਨਹੀਂ ਕਹਿਣਾ, ਹਾਂ ਅਸੀਂ ਝੂਠ ਨਹੀਂ ਬੋਲਣਾ।
<laughs> ਵੀ ਜੋ ਕਾਪੀ ਤੇ ਉਹੀ ਦੱਸਣਾ। ਹਾਂ,
ਸਾਰੇ ਹਜੇ ਵੀ ਬੋਲੀ ਜਾਂਦੇ ਆ, ਹਜੇ ਵੀ ਝੂਠ ਬੋਲੀ ਜਾਣਗੇ ਖੜ ਕੇ, ਬਾਈ ਇਹ 60 ਦਾ ਇੰਜਣ ਆ, 70 ਦਾ ਇੰਜਣ ਆ, ਬਾਈ ਇਹ ਤਾਂ ਉਹੀ ਲਿਖਿਆ ਵਾ ਐਡਾ, ਕੋਈ ਸਭ ਝੂਠ ਆ।
60 ਕਹੀ ਜਾਂਦੇ ਆ। ਹਾਂ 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 ਹਾਂ
ਜਿੰਨੀ ਦੇਰ ਤੁਸੀਂ ਪੰਪ ਖੋਲ ਕੇ ਮਸ਼ੀਨ ਤੇ ਚੜਾ ਕੇ ਇਹਦਾ ਕੋਈ ਜੁਗਾੜਬਾਜੀ ਨਹੀਂ ਕਰੋ, ਉਨੀ ਦੇਰ ਉਨਾ ਹੀ ਆ, 50 ਹੀ ਆ, ਉਨਾ ਹੀ।
ਹਾਂ, ਉਹਨਾਂ ਹੀ ਆ। ਇਹ ਵੀ ਡਾਊਟ ਬਾਈ ਜੀ ਕੱਢਿਓ, ਮੇਰੀ ਇੱਕ ਦਿਨ ਕਿਸੇ ਨਾਲ ਬਹਿਸ ਵੀ ਹੋ ਗਈ,
ਹਾਂ ਹਾਂਜੀ ਹਾਂਜੀ
ਜਿੰਨਾ ਕਾਪੀ ਤੇ ਲਿਖਿਆ ਗਿਆ ਓਨੀ ਪਾਵਰ ਹੀ ਹੋਣੀ ਨਾ।
ਜੀ ਬਿਲਕੁਲ ਜੀ। 3 ਕਰੋੜ 70 ਲੱਖ ਦੀ ਮਸ਼ੀਨ ਹੋਊਗੀ ਮੇਰੇ ਖਿਆਲ 'ਚ, ਮੈਨੂੰ ਦੱਸਿਆ ਕਿਸੇ ਨੇ ਵੀ ਜਿਹਦੇ ਤੇ ਪਾਵਰ ਟੈਸਟਿੰਗ ਹੁੰਦੀ ਆ, ਜਿਹੜੀ ਇੰਜਣ ਦੀ ਪਾਵਰ ਦੱਸਦੀ ਆ, ਉਹ ਐ ਨਹੀਂ ਮੋਹਰ ਲੱਗ ਜਾਂਦੀ ਵੀ ਭੈਣ ਚੋ ਐ ਨਹੀਂ ਹੈਗੀ।
ਹਾਂਜੀ, ਓਕੇ ਵੀ ਹਾਂ, ਇਦਾਂ ਤਾਂ ਨਹੀਂ ਨਾ ਹੈਗਾ ਜਿਵੇਂ ਹੁਣ ਮੈਂ ਕਿਸੇ ਦਾ ਫੇਰ ਨਹੀਂ ਨਾਂ ਲੈਂਦੇ ਆਪਾਂ ਨੂੰ, ਇੱਕ ਤਾਂ ਇਹ ਬੜਾ ਪੰਗਾ ਜੇ ਕਿਤੇ ਨਾਂ ਲੈਂਦੇ ਹੋਏ ਇਹਨਾਂ ਤਾਂ ਲੋਕੀ ਤਾਂ ਲੜ ਲੜ ਕਮਲੇ ਹੋ ਜਾਂਦੇ, ਆਪਣੇ ਨਾਲ ਵੀ ਲੜ ਪੈਣਾ।
ਹਾਂਜੀ ਹਾਂਜੀ
50 ਕਹਿ ਕੇ ਕਹੀ ਜਾਂਦੇ ਆ ਵੀ ਯਾਰ ਇਹਦਾ ਬੋਰ ਵੱਡਾ, ਐਡਾ ਬੋਰ ਕਰਤਾ, ਉਹ ਨਹੀਂ ਰਹਿਣੀ।
ਹਾਂ, ਜਿੱਡਾ ਮਰਜ਼ੀ ਬੋਰ ਲਾ ਦੋ, ਪਾਵਰ ਉਨੀ ਰਹਿਣੀ ਹੈ। ਪਾਵਰ ਜਿੰਨੀ ਦੇਰ ਮੈਂ ਦੱਸਿਆ ਵੀ ਫਿਊਲ ਇੰਜੈਕਸ਼ਨ ਪੰਪ, ਟਰਬੋ, ਦੋ ਚੀਜ਼ਾਂ ਨਹੀਂ ਛੇੜਦੇ ਤੁਸੀਂ, ਪਾਵਰ ਵਧ ਹੀ ਨਹੀਂ ਸਕਦੀ ਟਰੈਕਟਰ ਦੀ, ਤੇ ਵੱਧ ਕੰਪਨੀ ਦੇ ਨਹੀਂ ਸਕਦੀ, ਜਿੱਡੀ ਮਰਜ਼ੀ ਕੰਪਨੀ ਅੱਧਾ ਪਾਵਰ ਹੀ ਵੱਧ ਨਹੀਂ ਦੇ ਸਕਦੀ ਲਿਖੇ ਤੋਂ।
ਹੂੰ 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 ਨਹੀਂ ਬਚ ਸਕਦੀ। ਧਿਆਨ ਨਾਲ ਸਮਝ ਲਈ ਗੱਲ ਕਿ ਨਹੀਂ, ਅੱਧੀ ਪਾਵਰ ਵੀ।
ਜਿਹੜਾ ਵੀ ਕਹਿੰਦਾ ਉਹਨੂੰ ਲੈਟਰ ਪੈਡ ਤੇ ਲਿਖ ਕੇ ਦੇ ਦੇ ਇੰਨੀ ਪਾਵਰ ਆ।
ਹਾਂ,
ਮੈਂ ਇੱਕੋ ਹੀ ਤੈਨੂੰ ਵਾਰੀ ਵਾਰੀ ਕਹੀ ਜਾਂਦਾ, ਜਿਹੜਾ ਝੂਠ ਬੋਲਦਾ ਉਹਨੂੰ ਕਹ ਲਿਆ ਅੰਦਰੋਂ ਲੈਟਰ ਪੈਡ ਮੋਹਰ ਲਾ ਕੇ ਦੇ, ਇੰਨੀ ਪਾਵਰ ਆ ਬਸ।
ਏਜੰਸੀ ਦੀ ਲੈਟਰ ਪੈਡ ਤੇ ਨਾ, ਸਿੱਧਾ ਨਹੀਂ ਕਾਪੀ ਤੇ।
ਹਾਂ ਨਾ ਏਜੰਸੀ ਦੀ ਲੈਟਰ ਪੈਡ ਤੇ, ਹਾਂ ਤੇ ਗੱਲਾਂ ਨਾ ਝੂਠ ਨਾ, ਝੂਠ ਉੱਥੇ ਭੱਜ ਲੈਣਾ ਅਗਲੇ ਨੇ।
ਹਾਂ, ਝੂਠ ਨਹੀਂ।
ਲੈ ਕੋਈ ਲਿਖ ਕੇ ਦੇ ਦੇਵੇ ਵੀ ਇੰਨੀ ਪਾਵਰ ਆ, ਲੈ ਲਿਖਾ ਲਾ।
ਹਾਂ, ਮੈਂ ਕਹਿੰਦਾ ਬਾਈ ਜੀ ਤੁਸੀਂ ਅੱਧੀ ਇੰਡਸਟਰੀ ਆਪਦੇ ਵੈਰ ਪਾ ਲੈਣੀ ਤੇ
ਹਾਂ ਬਹਿਰ ਕੋਈ ਨਹੀਂ, ਆਪਾਂ ਸੱਚ ਬੋਲਿਆ ਸੱਚ ਹੀ ਬੋਲਾਂਗੇ, ਸੱਚ ਹੀ ਬੋਲਾਂਗੇ।
ਮੇਰੇ ਨਾਲ ਵੀ ਲੜ ਪੈਣਾ। ਮੇਰਾ ਵੀਰ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਵੀਰੇ ਦਾ ਵੀ ਕੋਈ ਨਹੀਂ ਹੋਣਾ, ਪਰ ਜੋ ਦੱਸ ਰਿਹਾ ਹਾਂ ਆਪਦਾ,
ਨਹੀਂ ਬੋਏ ਬਰੋ ਕੋਈ ਨਹੀਂ, ਅਸੀਂ ਤਾਂ ਸੱਚਾਈ ਦੱਸਦੇ ਆ ਵੀ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਬਸ ਗੱਲ ਆਹ ਵਾ।
ਹਾਂ ਵੀ 50 ਤੇ 50, 60 ਤੇ 60, 70 ਤੇ 70, ਜਿੰਨਾ ਹੈਗਾ ਸੋ ਹੈਗਾ।
ਬਿਲਕੁਲ ਬਿਲਕੁਲ।
ਚਲੋ ਆਪਾਂ ਹੁਣ ਇਸ ਟਰੈਕਟਰ ਤੇ ਫੇਰ ਆਈਏ, ਆਪਣੀਆਂ ਗੱਲਾਂ ਬਹੁਤ ਲੰਬੀਆਂ ਹੋ ਜਾਣੀਆਂ, ਆਪਾਂ ਮਾੜਾ ਜਿਹਾ ਇੰਜਣ ਵਿਖਾ ਦਈਏ।
ਫੇਰ ਆ ਜਾਣੇ ਆ ਜਾ। ਹਾਂ
John Deere ਭਾਜੀ, ਇੱਕ ਚੀਜ਼ ਹੋਰ ਸੱਚ ਮੇਰੇ ਮਨ 'ਚ ਵੀ ਸਵਾਲ ਹੋਏਗਾ, ਬੜਿਆਂ ਦੇ ਹੋਣਾ, ਆਪਣੀਆਂ ਗੱਲਾਂ ਨਾ ਹੋਰ ਹੀ ਛਿੜ ਪੈਂਦੀਆਂ।
ਹਾਂ ਹੂੰ ਹੂੰ
ਤਿੰਨ ਸਿਲੰਡਰ ਹੀ ਕਿਉਂ ਦਿੰਦਾ, ਚਾਰ ਕਾਹਤੋਂ ਨਹੀਂ ਦਿੰਦਾ?
ਤਿੰਨ ਸਿਲੰਡਰ ਮੈਂ ਦੱਸਦਾ। ਪਹਿਲੀ ਗੱਲ ਤਾਂ ਬਈ ਜਿਹੜਾ ਸਿਲੰਡਰ ਨਾਲ ਪਾਵਰ ਵਾਲਾ ਸਿਸਟਮ ਸੀ ਨਾ, ਉਹ ਅੱਜ ਤੋਂ 30-40 ਸਾਲ ਪਹਿਲਾਂ ਹੁੰਦਾ ਸੀ।
ਹਾਂਜੀ, ਪਹਿਲਾਂ ਸੀਗਾ।
30 ਸਾਲ ਮੇਰੇ ਖਿਆਲ ਅੰਦਾਜ਼ਾ, ਹਾਂ 30 ਸਾਲ ਤਾਂ ਹੋ ਗਏ।
ਹੂੰ।
30 ਸਾਲ ਤੋਂ ਜਿਹੜਾ ਹੀ ਜਦੋਂ ਕੋ ਆ ਤੁਹਾਡੇ ਯੂਰੋ 1 ਸ਼ੁਰੂ ਹੋਇਆ, ਯੂਰੋ 2 ਹੈ ਨਾ ਜੀ, ਉਦੋਂ ਤੋਂ ਥੋੜ੍ਹਾ ਜਿਹਾ ਇੰਜਨ ਦੇ ਡਿਜ਼ਾਈਨਿੰਗ 'ਚ ਬਹੁਤ ਚੇਂਜਸ ਆ ਗਈਆਂ, ਜਿਹਦੇ ਕਿ ਸਿਲੰਡਰ ਤੇ ਨਿਰਭਰ ਨਹੀਂ ਕਰਦੀਆਂ ਚੀਜ਼ਾਂ, ਵੀ ਪਾਵਰ ਲਈ ਸਿਲੰਡਰ ਜ਼ਿਆਦਾ ਹੋਣੇ ਬਾਹਲੇ ਜ਼ਰੂਰੀ ਨਹੀਂ।
ਹਾਂਜੀ ਹਾਂਜੀ। ਓਕੇ। ਹੂੰ ਹੂੰ
ਠੀਕ ਹੈ, ਬੈਕਅਪ ਟਾਰਕ ਜਾਂ ਤੁਹਾਡੀ ਟਾਰਕ ਲਈ ਇਹ ਨਹੀਂ ਵੀ ਚਾਰ ਸਿਲੰਡਰ ਵਾਲਾ ਵੱਧ ਕਰੂਗਾ, ਇਹੋ ਜਿਹਾ ਕੁਛ ਨਹੀਂ।
ਹੂੰ। ਵੀ ਪਾਵਰ ਉਨੀ।
ਹਾਂ, ਉਹ ਚੀਜ਼ ਸੀਗੀ ਬਹੁਤ ਪੁਰਾਣੇ ਸਮੇਂ 'ਚ, ਜਦੋਂ ਬਹੁਤ ਪੁਰਾਣੀ ਟੈਕਨੋਲੋਜੀ ਸੀ, ਉਦੋਂ 6 ਸਿਲੰਡਰ ਇੰਜਣ ਹੁੰਦਾ ਸੀ, ਆਪਾਂ ਕਹਿੰਦੇ ਹੁੰਦੇ 4 ਸਿਲੰਡਰ ਆ, ਇਹ 5 ਸਿਲੰਡਰ ਆ, ਲੋਕ ਪਾਵਰ ਨਹੀਂ ਦੇਖਦੇ, ਉਦੋਂ ਸਿਲੰਡਰ ਹੀ ਦੇਖਦੇ ਹੁੰਦੇ ਸੀ।
ਹੂੰ ਹੂੰ। ਹੁੰਦਾ ਸੀ, ਹੁੰਦਾ ਸੀ, ਹੁੰਦਾ ਸੀ, ਹੁੰਦਾ ਸੀ।
ਉਦੋਂ ਲੋਕ ਆਈਂ ਕਹਿੰਦੇ 911 ਇੰਨੇ ਸਿਲੰਡਰ ਆ ਜੀ, ਇਹ ਫਲਾਨਾ ਇੰਨੇ ਸਿਲੰਡਰ ਆ, ਇੰਟਰ 3 ਸਿਲੰਡਰ ਆ।
ਹੂੰ ਹੂੰ।
ਉਹ ਹਾਂ ਸਿਲੰਡਰ ਹੀ ਦੇਖਦੇ ਸੀ, ਉਦੋਂ ਪਤਾ ਨਹੀਂ ਹੁੰਦਾ ਸੀ ਲੋਕਾਂ ਨੂੰ, ਉਦੋਂ ਚਲੋ ਸਮਾਂ ਸੀ ਹਨਾ।
ਉਦੋਂ ਮੈਂ ਕਹਿੰਦਾ ਆਪਣੇ ਬਜ਼ੁਰਗ ਪੁੱਛਦੇ ਵੀ ਨਹੀਂ, ਸਿਲੰਡਰ ਹੀ ਵੇਖਦੇ ਸੀ, ਹਨਾ? ਹਾਂ। 911 ਦੇ ਸੁਪਰ ਨੂੰ ਮੈਂ ਕਹਿੰਦਾ ਲੰਮਾ ਬਣਾਉਣ ਲਈ ਕਾਰਨ ਵੀ ਇਹੀ ਹੋਣਾ ਵੀ ਵੱਡਾ।
ਮਤਲਬ ਹੁਣ ਤੁਸੀਂ ਹਾਂ, ਹੁਣ ਮੈਂ ਤੁਹਾਨੂੰ ਅੱਜ ਦੀ ਤਰੀਕ 'ਚ ਦੱਸ ਦੇਣਾ ਵੀ ਕਿੰਨੀਆਂ ਕਾਰਾਂ ਜਿਹੜੀਆਂ ਪਹਿਲਾਂ 4 ਸਿਲੰਡਰ ਆਉਂਦੀਆਂ, ਹੁਣ 3 ਆਉਂਦੀਆਂ ਔਰ ਉਦੋਂ ਵੱਧ ਪਾਵਰ ਦਿੰਦੀਆਂ।
ਹੂੰ। ਤਿੰਨ ਆਉਂਦੀਆਂ ਜੀ, ਦਿੰਦੀਆਂ। ਤੂੰ ਬਾਹਲੀ ਦੂਰ ਨਾ ਜਾਓ, ਬਲੈਰੋ ਆਪਣੀ।
ਤੁਸੀਂ ਬਹੁਤ ਕਾਰਾਂ ਹੁਣ, ਹਾਂ ਬਹੁਤ ਕਾਰਾਂ, ਬਹੁਤ ਕਾਰਾਂ ਪਾਵਰ, ਕਿਉਂਕਿ ਇੰਜਣ ਦਾ ਡਿਜ਼ਾਈਨ ਦੀ ਬਹੁਤ ਟੈਕਨੋਲੋਜੀ ਬਹੁਤ ਅਪ ਹੋ ਗਈ।
ਹਾਂ, ਆਪਣੇ ਕੋਲੇ ਇੱਕ ਘਰ ਜੀ, ਆਪਣੇ ਕੋਲੇ 12 ਮਾਡਲ ਵੀ ਆ ਤੇ ਇਹ ਹੈਗੀ 24।
ਅੱਛਾ, ਦੂਜੀ ਗੱਲ ਇਹ ਜਿਹੜੀ ਸਿਲੰਡਰ ਦੀ ਤੁਸੀਂ ਕਹਿੰਦੇ ਸਵਾਲ ਕੀਤਾ ਮੈਨੂੰ ਵੀ ਇੰਜਣ ਇਹੀ ਕਿਉਂ, ਇਹ 40 ਸਾਲ ਪਲੱਸ ਪੁਰਾਣਾ ਇੰਜਣ ਆ ਜੌਂਡੀਅਰ ਦਾ, 3029 ਕਹਿੰਦੇ ਇਹਨੂੰ।
ਹਾਂਜੀ। ਹੂੰ ਹੂੰ। ਜੌਂਡੀ ਦਾ ਆਪਦਾ।
ਆਹ ਦੇਖੋ ਇੱਥੇ ਲਿਆਓ ਨੰਬਰ PY 3029D, ਠੀਕ ਹੈ ਜੀ।
ਹੂੰ ਹੂੰ।
ਇਹ D ਆ ਗਿਆ ਕੈਟਾਗਰੀ ਪਿਛਲੀ, PY ਹੋ ਗਿਆ ਜੀ ਪੂਨੇ ਬਣਿਆ, ਠੀਕ ਹੈ ਜੀ।
ਹਾਂਜੀ। ਹਾਂ। ਹੂੰ ਹੂੰ।
3029 ਮਾਡਲ ਆ, ਠੀਕ ਹੈ ਜੀ।
ਹਾਂਜੀ। ਹੂੰ।
ਆਹ ਸਮਝ ਗਏ।
ਠੀਕ ਆ ਭਾਜੀ,
ਹੁਣ ਇੱਧਰ ਆ ਜਾਓ, ਤੁਹਾਨੂੰ ਇੱਧਰ ਦਿਖਾ ਦਿੰਦੇ ਆ।
ਫੇਰ ਆ ਜਾਈਏ।
ਹੁਣ ਤੈਨੂੰ ਆਹ ਚੈਸੀ ਨੰਬਰ ਵੀ ਦੇਖਣਾ ਦਿਖਾ ਦਿੰਦੇ ਆ। ਹੁਣ ਤਾਂ ਚਲੋ ਪਲੇਟ ਤੇ ਲਿਖਿਆ ਆ ਗਿਆ ਨਾ 24 ਮਾਰਕਾ, 24 ਮਹੀਨੇ, ਚੌਥੇ ਮਹੀਨੇ ਦਾ ਬਣਿਆ।
ਹਾਂਜੀ। ਹੂੰ ਹੂੰ ਹੂੰ।
ਅੱਗੇ ਕੀ ਸੀ 1 PY, ਇਹ ਪੂਨੇ ਵਾਲੀ ਫੈਕਟਰੀ ਆ ਸਾਡੀ। ਜੇ ਇੱਥੇ VY ਹੋਊ ਤਾਂ ਦਵਾਸ ਦੀ ਫੈਕਟਰੀ ਆ।
ਹਾਂਜੀ ਹਾਂਜੀ। ਓਕੇ।
ਅੱਗੇ ਮਾਡਲ ਆ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਉਸ ਤੋਂ ਅੱਗੇ ਬਾਈ ਜੀ ਆਹ ਜਿਹੜਾ ਅੱਖਰ ਆ R, ਇਹ ਥੋੜਾ ਸਾਲ ਆ, ਤੀਜਾ ਅੱਖਰ, ਹਾਂ ਇਹ ਸਾਲ ਆ R।
ਹੂੰ। ਸਾਲ ਆਰ ਦਾ ਕੀ ਮਤਲਬ ਹੋ ਗਿਆ ਫਿਰ?
ਹੁਣ R ਮਤਲਬ 24, ਠੀਕ ਹੈ ਜੀ।
ਓਕੇ
I A B C ਨਾਲ ਰਿਲੇਟਡ ਆ ਸਾਰੇ ਅੱਖਰ।
ਓਕੇ।
ਹਾਂ, ਜਿਹੜਾ R S ਆਊਗਾ 25 ਚ S ਆ ਜਾਊਗਾ।
ਮੈਂ ਕਹਿੰਦਾ ਜਿੰਨੀ ਜਾਣਕਾਰੀ ਆਪਾਂ ਦੇਈ ਜਾਂਦੇ ਆ, ਜਿੰਨੇ ਟਰੈਕਟਰ ਖਰੀਦਣਾ ਸਿੱਧਾ ਖਰੀਦਣਾ ਹੀ ਉਹਨੇ ਵੀਡੀਓ ਦੇਖ ਕੇ, ਉਹਨੂੰ ਇਦਾਂ ਨਹੀਂ ਲੱਗਣਾ ਵੀ ਜਾ ਕੇ ਮਨਦੀਪ ਭਾਈ ਨੂੰ ਕੋਲੇ ਪੁੱਛ ਲਈਏ।
ਹਾਂ ਅੱਛਾ, ਇਹਦੇ ਚ ਅੱਛਾ ਆ ਵੀ ਆ ਜਾਓ, ਹੁਣ ਹੋਰ ਆਏ ਦਿਖਾ ਦਿੰਦੇ, ਇੱਕ ਹੋਰ ਚੀਜ਼ ਦੱਸ ਦਿੰਦੇ ਆ।
ਅੱਛਾ ਵੀ ਆ ਜਾ। ਹਾਂਜੀ, ਇਹਦੀ ਜਾਣਕਾਰੀ ਦੱਸ ਦਿਓ ਸਾਡੇ ਵੀਰਾਂ ਨੂੰ।
SFC ਬਾਈ ਜੀ, ਠੀਕ ਹੈ ਜੀ, 270 198.6, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
198.6 ml ਤੇਲ ਇੱਕ ਹਾਰਸ ਪਾਵਰ ਤੇ ਪੀਂਦਾ ਇਹ ਫੁੱਲ ਲੋਡ ਤੇ 100।
ਹਾਂਜੀ, ਇੱਕ ਹਾਰਸ ਪਾਵਰ ਤੇ। ਹਾਂ,
ਇਹ ਸਾਰੇ ਟਰੈਕਟਰਾਂ 'ਚ ਆਈ ਆ, ਠੀਕ ਹੈ ਜੀ। ਤੁਸੀਂ ਬਾਈ ਬਹੁਤ ਕੰਪਨੀਆਂ, ਮੈਨੂੰ ਪਤਾ ਨਹੀਂ ਹੁਣ, ਪਰ ਬਹੁਤ ਟਰੈਕਟਰਾਂ 'ਚ ਇੰਡੀਆ 'ਚ ਅਜੇ ਤੱਕ ਸਪੀਡ ਚਾਰਟ ਹੀ ਨਹੀਂ ਲਾਉਂਦੀਆਂ ਕੰਪਨੀਆਂ।
ਉਹਨਾਂ ਦੇ ਪਲੇਟ ਲੱਗੀ ਹੋਊਗੀ। ਨਹੀਂ ਲਾਉਂਦੀਆਂ।
ਉਹਦਾ ਕਾਰਨ ਆ ਵੀ ਧੋਖਾ ਦੇਣਾ, ਹੈ ਨਾ।
ਪਸੀਨੋ ਪਸੀਨੀ ਕੰਮ ਅੱਜ ਫੇਰ ਹੋ ਗਿਆ।
ਗਰਮੀ ਫੇਰ ਵੱਧ ਗਈ, ਚਲੋ ਕੋਈ ਨਹੀਂ, ਮਤਲਬ ਇਹ ਕਲੈਰਿਟੀ ਆ।
ਹਾਂ,
ਹੁਣ ਤਾਂ ਮੈਂ ਗੌਰਮੈਂਟ ਨੇ ਰੂਲਸ ਕਰਤੇ, ਮੈਨੂੰ ਲੱਗਦਾ ਹੁਣ ਸਾਰੇ ਲਿਖ ਰਹੇ ਆ, ਹਾਂ ਲਿਖ ਰਹੇ ਆ।
ਹੁਣ ਦੇਣ ਲੱਗ ਗਏ। ਹਾਂ,
ਮਤਲਬ ਇੱਥੋਂ ਤੁਸੀਂ ਤੇਲ ਦਾ ਅੰਦਾਜ਼ਾ ਲਾ ਲਓ ਮੈਕਸੀਮਮ, ਆਹ ਮੈਕਸੀਮਮ ਫੁੱਲ ਲੋਡ ਤੇ, ਇਹ ਨਹੀਂ ਵੀ ਹਰ ਟਾਈਮ।
ਵੀ ਇਹ ਟਰੈਕਟਰ ਕਿੰਨਾ ਖਾਊਗਾ। ਹੂੰ ਹੂੰ ਹੂੰ
ਇਹ ਮਤਲਬ 198 ਨੂੰ ਜਦੋਂ ਤੁਸੀਂ 46 ਹਾਰਸ ਪਾਵਰ ਨਾਲ ਗੁਣਾ ਕਰੋਗੇ ਤਾਂ ਉਨੇ ml ਤੁਹਾਡਾ ਤੇਲ ਆ ਜਾਣਾ ਵੀ ਇਹ ਖਾਊ।
ਹੂੰ ਇੰਨਾ ਤੇਲ ਖਾਂਦਾ।
ਕੋਈ ਝੂਠ ਵਾਲਾ ਉੱਲਾ ਹੀ ਚੱਕਤਾ ਮੈਂ।
ਉਹਲਾ ਹੀ ਚੱਕ ਤਾਂ, ਕਹਿਣ ਦਾ ਮਤਲਬ ਸਾਰਾ ਕੁਝ ਇੱਥੇ ਹੈਗਾ,
ਹਾਂ, ਐਵੇਂ ਮੈਂ ਕਹੀ ਮੈਂ 4 ਖਾਂਦਾ 3 ਖਾਂਦਾ, ਸਭ ਕੁਝ ਲਿਖਿਆ ਟਰੈਕਟਰ ਤੇ, ਇੱਥੋਂ ਹੀ ਦੇਖ ਲਿਆ ਕਰੋ।
ਕੋਈ ਆਪ ਹੀ ਖਤਮ ਆ, ਇੱਥੇ ਲਿਖਿਆ।
ਮੇਰੇ ਖਿਆਲ 'ਚ ਬਾਕੀਆਂ ਦੇ ਵੀ ਹੋਊਗਾ, ਬਾਕੀ ਮੈਂ ਸ਼ੋਰ ਨਹੀਂ ਇਹ ਗੱਲ।
ਹਾਂ, ਜਿਹਦੇ ਹੋਇਆ ਵੇਖ ਲਿਓ, ਨਹੀਂ ਤੇ ਇਹਦੇ ਤਾਂ ਹੈ ਹੀ ਨਾ। ਜੌਂਡੀਅਰ ਦੇ ਸਾਰਿਆਂ ਦੇ ਹੋਊ, ਸਾਰਿਆਂ ਦੇ।
ਹਾਂ, ਸਾਰੇ ਜੌਂਡੀਅਰ, ਸਾਰੇ ਦੇ ਜੌਂਡੀਅਰ, ਸਾਰੇ ਦੇ ਬਿਨਾਂ ਟਰਬੋ ਤੋਂ ਆ।
ਤੇ ਇਹ ਬਿਨਾਂ ਟਰਬੋ ਤੋਂ ਆ ਗਿਆ ਬਾਈ ਜੀ। ਹਾਂ,
ਹਾਂਜੀ, ਤੇ ਇਹਦੇ 'ਚ ਜਾਣੀ ਦੀ ਬਹੁਤ ਪਹਿਲਾਂ ਵਾਲੇ 50 ਡੀ ਆ 45 ਆ, ਉਹਨਾਂ ਨਾਲ ਇੰਜਨ ਦਾ ਬਹੁਤ ਫਰਕ ਆ।
ਹਾਂਜੀ ਹਾਂਜੀ,
ਮਤਲਬ ਇਹਦਾ ਤੁਸੀਂ ਕਹਿ ਲਓ ਵੀ ਰਿਫਾਈਨ ਆਵਾਜ਼ ਵੀ ਬਹੁਤ ਫਰਕ ਆ ਇਹਦੀ, ਉਹਦੇ ਨਾਲ ਤੇਲ ਦਾ ਖਰਚਾ ਵੀ ਘੱਟ ਆ ਪਹਿਲਾਂ ਨਾਲੋਂ।
ਓਕੇ ਓਕੇ। ਵੀ ਪਹਿਲਾਂ ਨਾਲੋਂ ਆਵਾਜ਼ ਚ ਚੇਂਜ ਆਪਾਂ ਕਰੀਏ ਸਟਾਰਟ ਇਹਨੂੰ, ਮਾੜਾ ਜਿਹਾ ਕਰੀਏ ਇਹਨੂੰ ਸਟਾਰਟ।
ਹਾਂ, ਆਵਾਜ਼ ਚੇਂਜ ਆ, ਦਿਖਾ ਦਿੰਦੇ ਕਰੀ ਮੁੰਡੇ, ਸ਼ਾਇਦ ਵੀਡੀਓ 'ਚ ਆਵਾਜ਼ ਆਵੇ ਨਾ ਆਵੇ, ਚਲ ਦੇਖ ਲਓ ਚਲਾ ਕੇ ਸਟਾਰਟ ਕਰਕੇ ਦੇਖੋ ਹੁਣ, ਥੋੜ੍ਹੀ ਆਵਾਜ਼ 'ਚ ਫਰਕ ਹੈ ਇਹਦਾ।
ਹਾਂ, ਆਪਾਂ ਦੇਖ ਲੈਂਦੇ ਹਾਂ, ਆਪਾਂ ਦੇਖ ਲੈਂਦੇ ਹਾਂ।
ਤੇ ਹਾਂ ਹਾਂਜੀ ਹਾਂਜੀ,
ਆਹ ਚਾਬੀ ਲੱਗੂ ਜੀ, ਆਪਾਂ ਦੇਖ ਲੈਂਦੇ ਹਾਂ,
ਨਹੀਂ ਦੂਜੀ ਲੱਗੂ ਪਲੇਨ ਵਾਲੀ
ਦੇਖ ਲੈਂਦੇ ਹਾਂ ਆਪਾਂ। ਨਹੀਂ, ਦੋਨੇ ਨਹੀਂ ਲੱਗੀਆਂ। ਅੱਛਾ, ਆਹ ਵਾਲੀ, ਸੌਰੀ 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 ਸੌਰੀ।
ਨਹੀਂ ਲੱਗੀ।
ਬੱਲੇ ਬੱਲੇ ਬੱਲੇ। ਜੌਨ ਡੀਅਰ ਤਾਂ, ਜੌਨ ਡੀਅਰ ਦੀ ਇੱਕ ਖੂਬੀ ਲਾ ਲਓ, ਸਿਫਤ ਲਾ ਲਓ, ਕੁਛ ਲਾ ਲਓ, ਇਹ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਕਰਦਾ।
ਹਾਂ ਨਹੀਂ, ਇਹਨੂੰ ਮੈਂ ਤੁਹਾਨੂੰ ਦੱਸਦਾ ਵੀ 2 ਸਾਲ ਪਹਿਲਾਂ ਗੋਰੇ ਆਏ, ਆਪਣੇ ਇੱਕ ਫਾਰਮਰ ਆ, ਉਹਦੇ ਕੋਲ ਸਾਰੇ ਜੌਂਡੀਅਰ ਆ, ਇੱਕ ਉਹਨਾਂ ਕੋਲ ਫੋਰਡ ਖੜਾ ਪੁਰਾਣਾ।
ਹਾਂਜੀ ਹਾਂਜੀ, ਹੋਰ ਕੋਈ ਆ? ਹਾਂਜੀ, ਹਾਂ
ਉਹ ਕਹਿੰਦਾ ਵੀ ਇਹ ਕਾਹਤੋਂ ਰੱਖਿਆ ਹੈ?
ਹਾਂ,
ਉਹ ਕਹਿੰਦਾ ਵੀ ਸਾਡੇ ਬਾਪੂ ਨੂੰ ਇਹਦੀ ਆਵਾਜ਼ ਪਸੰਦ ਆ, ਇਹ ਰੌਲਾ ਬਹੁਤ ਪਾਉਂਦਾ ਹੈ।
ਉਹ ਬਸ ਆਵਾਜ਼ ਪਸੰਦ ਆ। ਹਾਂ
ਕਹਿੰਦਾ ਵੀ ਉਹ ਕਹਿੰਦਾ ਯਾਰ ਅਸੀਂ ਤਾਂ ਕਰੋੜਾਂ ਰੁਪਈਏ, ਮੈਨੂੰ ਗੋਰਾ ਕਹਿੰਦਾ ਵੀ ਇਹਨੂੰ ਸਾਇਲੈਂਟ ਕਰਨ ਤੇ ਲਾਤੇ ਵੀ ਇਹਦੀ ਆਵਾਜ਼ ਨਾ ਆਵੇ, ਤੇ ਇੰਡੀਆ ਦੇ ਲੋਕਾਂ ਨੂੰ ਆਵਾਜ਼ ਪਸੰਦ ਆ।
ਹਾਂ,
ਮੈਂ ਕਿਹਾ ਇੰਡੀਆ ਹੈ, ਇੱਥੇ ਹਰ ਤਰ੍ਹਾਂ ਦੇ ਬੰਦੇ ਆ, ਇਹਨਾਂ ਨੂੰ ਰੌਲਾ ਵੀ ਪਸੰਦ ਆ।
ਆਵਾਜ਼, ਹਾਂ, ਅਲੱਗ ਅਲੱਗ ਸਿਸਟਮ,
ਹੁਣ ਕਈ ਕੰਪਨੀਆਂ ਟਰੈਕਟਰ ਬਹੁਤ ਰੌਲਾ ਪਾਉਂਦੇ ਆ, ਉਹਨਾਂ ਨੂੰ ਲੋਕਾਂ ਨੂੰ ਚੰਗਾ ਲੱਗਦਾ, ਉਹਨਾਂ ਨੂੰ ਆਪਣਾ ਟੇਸਟ ਹੈ।
ਬਹੁਤ ਬਹੁਤ ਚੰਗਾ ਲੱਗਦਾ। ਆਪੋ ਆਪਣਾ ਟੇਸਟ, ਉਹੀ ਗੱਲ ਆ।
ਇਹ ਆ ਗਿਆ ਆਪਣਾ 4x4 ਜੀ।
ਹਾਂਜੀ ਹਾਂਜੀ, ਇਹ 4x4 ਆ ਜੀ, ਪੁਰਾਣਾ ਹੀ ਹਿੱਸਾ ਇਹ, ਠੀਕ ਹੈ ਜੀ।
ਤੇ ਹਾਂ, ਤੇ
ਪਹਿਲਾਂ ਵੀ ਜੌਂਡੀਅਰ ਚ ਆਉਂਦਾ ਸੀਗਾ, ਉਹੀ ਆ ਸੇਮ।
ਠੀਕ ਹੈ ਜੀ, ਠੀਕ, ਪਿੱਛੇ 14
ਇਹ 8 18 ਦੇ ਟਾਇਰ ਆ ਇਹਨੂੰ, ਪਿੱਛੇ 14 ਦੇ ਆ ਜੀ ਇਹਦੇ 'ਚ। ਹਾਂ, ਇਹਦੇ 'ਚ 13 ਦੇ ਵੀ ਮਿਲ ਜਾਂਦੇ ਆ ਮੂਹਰੇ।
ਜੇ ਕਿਸੇ ਨੂੰ ਚਾਹੀਦੇ ਤੇ।
ਹਾਂ, ਪਿਛਲੇ 13 ਦੇ ਆਰਡਰ ਤੇ ਆ ਜਾਂਦਾ ਟਰੈਕਟਰ।
ਤੇ ਇਹਦੀ ਲਿਫਟ ਭਾਜੀ
ਇਹਦੀ ਲਿਫਟ ਜ਼ਰੂਰ ਚੇਂਜ ਆਈ ਆ ਪਹਿਲਾਂ।
ਪਹਿਲਾਂ ਨਾਲੋਂ ਚੇਂਜ ਆ ਜੀ?
ਹਾਂ, ਮਤਲਬ ਜੌਂਡੀਅਰ ਦੋ ਤਰ੍ਹਾਂ ਦੀ ਲਿਫਟ ਆਉਂਦੀ, ਇੱਕ ਤਾਂ ਜੌਂਡੀਅਰ ਦੀ ਆਪਦੀ ਆਉਂਦੀ ਆ, ਇੱਕ ਇਹ ਮਿੱਟਾ ਕੰਪਨੀ ਦੀ ਲਿਫਟ ਆ, ਠੀਕ ਹੈ ਜੀ।
ਹਾਂਜੀ, ਓਕੇ,
ਮਤਲਬ ਇਹ ਪਹਿਲਾਂ LT 'ਚ ਆਉਂਦੀ ਹੁੰਦੀ ਸੀ, ਪਰ ਉਹਦੇ ਨਾਲ ਬਹੁਤ ਫਰਕ ਆ, ਕੰਪਨੀ ਉਹੀ ਆ। ਹਾਂ, ਮਤਲਬ ਇਹ ਕੀ ਆ, ਕੁਛ ਜਗ੍ਹਾ ਜਿਵੇਂ ਰਾਜਸਥਾਨ 'ਚ ਮਿੱਟੀ ਨਰਮ ਕਰਕੇ ਸੈਂਸਿਟਿਵਿਟੀ ਦੀ ਬਹੁਤ ਲੋੜ ਪੈਂਦੀ ਆ, ਸੈਂਸਿਟਿਵ ਚਾਹੀਦੀ ਲਿਫਟ, ਠੀਕ ਹੈ ਜੀ।
ਡਿਜ਼ਾਈਨ ਦਾ ਫਰਕ ਆ ਪਹਿਲਾਂ ਨਾਲੋਂ ਵੀ ਜ਼ਿਆਦੇ।
ਇਹ ਹਾਂ, ਇਹ ਬਹੁਤ ਮਸ਼ਹੂਰ ਮਿੱਟਾ ਕੰਪਨੀ ਹੈ ਲਿਫਟ 'ਚ, ਇਹ ਉਹਦੀ ਲਿਫਟ ਆ ਬਾਈ ਜੀ, ਇਹਨੂੰ ਲੱਗੀ ਹੋਈ।
ਕਿਉਂਕਿ ਰੇਤਾ ਜਲਦੀ ਟਰੈਕਟਰ ਬੈਠ ਜਾਂਦਾ। ਵੀ ਜਲਦੀ ਸੈਂਸਿੰਗ ਕਰੂ।
ਹਾਂ, ਬਾਹਲੀ ਸੈਂਸਿੰਗ ਹੈ, ਆਲੂਆਂ ਵਾਸਤੇ ਸਪੈਸ਼ਲ ਟਰੈਕਟਰ ਆ ਇਹ, ਹਨਾ, ਤੇ ਆਲੂਆਂ ਵਾਲਿਆਂ ਕਰਕੇ ਹੀ ਲਿਫਟ ਫਿਰ ਬਾਹਲੀ ਫਾਈਨ ਰੱਖੀ ਹੋਈ।
ਓਕੇ। ਉੱਥੇ ਜ਼ਰੂਰਤ ਜ਼ਿਆਦਾ ਹੁੰਦੀ ਨਾ।
ਹਾਂ, ਪਹਿਲਾਂ ਇਹਨੂੰ ਡਿਸਟ੍ਰੀਬਿਊਟਰ ਨਹੀਂ ਆਉਂਦਾ ਸੀ ਮਿੱਟਾ ਵਾਲੀ ਲਿਫਟ ਨੂੰ, ਹੁਣ ਇਹ 'ਚ ਡਿਸਟ੍ਰੀਬਿਊਟਰ ਵੀ ਆਉਣ ਲੱਗ ਗਿਆ।
ਓਕੇ, ਹਾਂਜੀ, ਹੁਣ ਵਿਦ ਆਪਣ ਨਾਲ ਹੀ ਮਿਲੂ,
ਹਾਂ, ਪਹਿਲਾਂ ਮਿੱਟਾ ਦੀ 2 ਸਾਲ ਪਹਿਲਾਂ ਆਉਂਦਾ ਨਹੀਂ ਸੀ, ਹੁਣ ਜਿਹੜੇ ਹਾਂ ਫਿਰ ਬਾਹਰੋਂ ਬਾਅਦ ਚ ਲਾਉਣਾ ਪੈਂਦਾ ਸੀਗਾ, ਤੇ ਉਹ ਫਿਰ।
ਉਹਨਾਂ ਨੂੰ ਬਾਅਦ ਚ ਲਾਉਣਾ ਪੈਂਦਾ ਸੀ। ਓਕੇ, ਜਿਹੜੇ ਵੀਰਾਂ ਕੋਲੇ ਪਹਿਲੇ ਮੇਟਾ ਦੇ ਨੇ ਲਿਫਟ ਵਾਲੇ, ਉਹਨਾਂ ਨੂੰ ਡਿਸਟ੍ਰੀਬਿਊਟਰ ਹੋਣ ਲੱਗ ਜੂ।
ਹਾਂਜੀ ਹਾਂਜੀ ਹਾਂਜੀ, ਹਾਂ ਲੱਗ ਜਾਂਦਾ ਵਾ, ਲੱਗ ਜਾਂਦਾ ਵਾ।
ਬਹੁਤ ਠੀਕ।
ਮਤਲਬ ਉਹ ਓਰੀਜਨਲ ਨਹੀਂ ਲੱਗਦਾ, ਉਹ ਲੋਕਲ ਮੇਡ ਕੰਪਨੀ ਦਾ ਵਧੀਆ ਕਿਸੇ ਦਾ ਲੱਗ ਜਾਂਦਾ ਵਾ।
ਹਾਂਜੀ, ਓਕੇ, ਵੀ ਲੱਗ ਜਾਂਦਾ।
ਹਾਂ, ਲੱਗ ਜਾਂਦਾ ਵਾ, ਲੱਗ ਜਾਂਦਾ, ਆਪਾਂ ਲਾਈ ਦੇ ਆ।
ਬਹੁਤ ਠੀਕ। ਓਕੇ।
ਪਰ ਓਰੀਜਨਲ ਜਿਹੜਾ ਇਹ ਫਿਟਿੰਗ ਆ, ਇਹਦਾ ਕਿਉਂਕਿ ਇਹਦਾ ਹਾਊਸਿੰਗ ਦਾ ਫਰਕ ਆ, ਤੇ ਇਹ ਜੌਂਡੀਅਰ ਵਾਂਗੂ ਹੀ ਲੱਗ ਰਿਹਾ ਸੇਮ, ਜਿਵੇਂ ਜੌਂਡੀਅਰ ਡਿਸਟ੍ਰੀਬਿਊਟਰ ਲੱਗਦਾ ਨਾਲ ਉਵੇਂ ਲੱਗ ਜਾਂਦਾ ਇਹ, ਉਹਦਾ ਫਰਕ ਆ ਡਿਜ਼ਾਈਨ ਦਾ, ਉਹ ਲਿਫਟ ਦਾ ਡਿਜ਼ਾਈਨ ਦਾ ਹੀ ਫਰਕ ਸੀ।
ਓਕੇ, ਵੀ ਉਹਦਾ ਥੋੜਾ ਫਰਕ ਹੋਊਗਾ। ਠੀਕ। ਇਹਦੀ ਲਿਫਟ ਦੀ ਕਪੈਸਿਟੀ ਕਿੰਨੀ ਆ ਗਈ ਜੀ?
1800 ਜੀ।
1800 ਜੀ।
ਹਾਂਜੀ ਹਾਂਜੀ, ਬਹੁਤ ਆ।
ਓਕੇ, ਬਹੁਤ ਆ ਜੀ।
ਹਾਂ ਹਾਂ ਜੀ, ਇਹ ਸਾਰੇ ਸੇਮ ਹੀ ਹੈ, ਡੀ ਜਿੰਨੇ ਲਓਗੇ ਸੇਮ।
46 HP ਤੁਸੀਂ ਦੱਸਿਆ ਨਾ? ਹਾਂ, ਸਾਰਿਆਂ ਸੇਮ।
ਹਾਂ, ਉੱਪਰ ਵੱਡਿਆਂ ਦੀ ਸੇਮ ਆ, ਸਾਡੇ ਐਂ ਨਹੀਂ ਹੈਗਾ ਵੀ ਐਂ ਇਹਦੀ ਬਦਲਤੀ, ਦੋ ਕੀ ਲਿਫਟਾਂ ਜੌਂਡੀਅਰ ਕੋਲੇ, ਉਹੀ ਸਾਰੇ ਇਹ ਡੀ ਸਾਰੇ ਇੱਕੋ ਹੀ ਆ ਬਸ।
ਹਾਂ, ਇੱਕ ਚੀਜ਼ ਨਾ ਆਪਣੀ ਵੀਡੀਓ ਦਾ ਵੈਸੇ ਬਹੁਤ ਲੰਬੀ ਹੋ ਗਈ ਆ, ਤੇ ਆਪਾਂ ਮੋਟੀ ਮੋਟੀ ਜਿੱਦਾਂ, ਹਾਂ, ਦੋ ਬਣਾਉਣੀਆਂ ਹੀ ਪੈਣੀਆਂ।
ਕੋਈ ਨਹੀਂ, ਦੋ ਪਵਾ ਲਿਓ ਕੱਟ ਕੇ। ਹਾਂਜੀ,
ਆਪਣੇ ਜਿਵੇਂ ਸਿਸਟਮ ਆ ਆਪਣੇ ਟਰੈਕਟਰਾਂ ਦੇ, ਜ਼ਿਆਦਾ ਕੋਈ ਚੇਂਜ ਨਹੀਂ ਨਾ ਕਰਦੇ ਭਾਜੀ, ਜਿਵੇਂ ਪਿਛਲੇ ਹਿੱਸੇ ਵੀ ਸੇਮ ਆ।
ਨਹੀਂ ਨਹੀਂ, ਹਾਂ, ਉਹ ਇਹ ਡੀ ਪਲੇਟਫਾਰਮ ਸਾਰਾ ਸੇਮ ਹੋਊਗਾ, ਈ ਸੇਮ ਹੋਊਗਾ।
ਹਾਂ, ਉਹ ਸੇਮ।
ਜਿਹੜੇ ਆ ਵੱਡੇ ਟਰੈਕਟਰ ਆਉਂਦੇ CRD ਆਪਣੇ, HPCR ਕਹਿੰਦੇ ਇਹਨੂੰ ਅਸੀਂ, HPCR tractor ਸਾਰੇ ਸੇਮ।
ਹਾਂ, ਹਾਂਜੀ, ਉਹਨਾਂ ਸੇਮ।
ਮਤਲਬ ਉਹਦੇ 'ਚ ਸਾਨੂੰ ਕਸਟਮਰ ਵੀ ਬਹੁਤ ਸੌਖਾ, ਸਪੇਅਰ ਪਾਰਟ ਸੇਮ ਆ, ਸਪੇਅਰ ਪਾਰਟ ਦੀ ਅਵੇਲੇਬਿਲਟੀ ਵੱਧ ਜਾਂਦੀ ਹੈ, ਇੱਕ ਇੱਕ ਹੀ ਪੁਰਜਾ ਹਰੇਕ ਟਰੈਕਟਰ 'ਚ ਫਿੱਟ ਹੋਣਾ ਇਹ।
ਹੂੰ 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 ਵੀ ਜ਼ਿਆਦਾ ਸਪੇਅਰ ਪਾਰਟ ਰੱਖਣਾ ਨਹੀਂ ਪੈਂਦਾ, ਵੀ ਅੱਬ ਜਿਹਾ ਨਹੀਂ ਕਰਨਾ ਪੈਂਦਾ।
ਹਾਂ, ਜੌਂਡੀਅਰ 'ਚ ਹਾਂ ਇੱਕ ਹੋਰ ਸਿਫਤ ਆ ਜੌਂਡੀਅਰ, ਤੁਸੀਂ ਟਰੈਕਟਰ ਦੱਸ ਕੇ ਤੁਸੀਂ ਸਮਾਨ ਲੈ ਜਾਓ, ਕਦੇ ਗਲਤ ਨਹੀਂ ਹੋਊ।
ਵੀ ਉਹੀ ਆਊ ਫਿੱਟ।
ਐਂ ਨਹੀਂ ਹੈਗਾ ਵੀ ਝੋਲੇ 'ਚ ਪਾ ਕੇ ਬੈਰਿੰਗ ਚੱਕੀ ਫਿਰੋ, ਸੀਲਾਂ ਚੱਕੀ ਫਿਰੋ, ਉਹ ਕੰਮ ਨਹੀਂ। ਤੁਸੀਂ ਟਰੈਕਟਰ ਲਿਆਓ, ਜੇ ਚੈਸੀ ਨੰਬਰ ਲਿਆਓਗੇ ਤਾਂ ਬਾਹਲੀ ਵਧੀਆ ਗੱਲ ਆ, ਫਿਰ ਤਾਂ ਗੱਲ ਹੀ ਖਤਮ ਆ।
ਫਿਰ ਤਾਂ ਮਾਡਲ ਨੰਬਰ ਸਿੱਧਾ ਹੀ।
ਨਹੀਂ ਵੀ ਹੈਗਾ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਵਧੀਆ ਗੱਲ ਆ।
ਹਾਂ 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 ਹਾਂ, ਚੈਸੀ ਨੰਬਰ ਲਿਆਓ, ਫੋਟੋ ਖਿੱਚ ਲਿਓ ਨਾਲ, ਕੁਛ ਚੱਕਣ ਦੀ ਲੋੜ ਨਹੀਂ ਤੁਹਾਨੂੰ।
ਸੌਰੀ, ਜੇ ਕਿਸੇ ਦਾ ਸਮਾਨ ਲੈਣਾ ਵਾ ਉਹ ਲਿਓ, ਪਲੇਟ ਦੀ ਫੋਟੋ ਖਿੱਚ ਕੇ। ਹਾਂ, ਓਕੇ, ਵੀ ਜਿਹੜੀ ਚੀਜ਼ ਚਾਹੀਦੀ ਆ ਨੁਕਸਾ ਭਾਈ।
ਹਾਂ, ਤੇ ਬਸ ਤੁਸੀਂ ਆ ਕੇ ਦੱਸੋ ਵੀ ਆਹ ਚੈਸੀ ਨੰਬਰ ਆ ਬਾਈ ਇਹਦਾ, ਆਹ ਕੋ ਦੇ ਦੇ ਦੇ, ਉਹਨੇ ਕੰਪਿਊਟਰ 'ਚ ਪਾਉਣਾ, ਮੁੰਡੇ ਨੇ ਉਹਦੀ ਕੱਢ ਕੇ ਦੇਣਾ।
ਇਹ ਹੈ।
ਤੇ ਇਹ ਟਰੈਕਟਰ ਬਾਰੇ ਇੱਕ ਵਾਰੀ ਮੋਟਾ ਮੋਟਾ ਵੀਰਾਂ ਨੂੰ ਫਿਰ ਦੱਸ ਦਈਏ। 46 HP ਹੈ ਨਾ ਜੀ?
ਹਾਂਜੀ, 46 HP ਹੈ ਜੀ।
ਗੇਅਰ ਪ੍ਰੋ ਤੇ ਪਾਵਰ ਪ੍ਰੋ ਆਪਾਂ ਦੱਸ ਦਿੱਤਾ।
ਪਾਵਰ। ਹਾਂਜੀ ਹਾਂਜੀ
ਸਪੀਡਾਂ ਦੀਆਂ ਪਹਿਲਾਂ ਲੋ, ਹਾਈ, ਮੀਡੀਅਮ ਆ ਗਈ।
ਜੀ ਜੀ।
ਤੇ ਕਟਾਈ ਦੇ ਵਿੱਚ ਓਕੇ ਆ।
ਹਾਂ, ਕਟਾਈ ਤਾਂ ਉਹੀ ਪਹਿਲਾਂ ਵਾਲੀ ਸਭ ਤੋਂ ਵਧੀਆ।
ਹਾਂ, ਉਹ ਸਭ ਤੋਂ ਜ਼ਿਆਦੀ। ਤੇ ਇੱਕ ਚੀਜ਼ ਬਾਈ ਜੀ ਹੋਰ ਰਹਿ ਗਈ ਆਪਣੀ, ਇਹਦੇ ਟਾਇਰ ਜਿਵੇਂ ਮੈਂ ਕਿਸੇ ਦੇ ਦੇਖੇ ਆ ਵੀ ਅਗਲੇ ਟਾਇਰ ਇਕੱਲੇ ਘੁੰਮਦੇ ਆ ਤੇ ਪਿਛਲੇ ਨਹੀਂ ਘੁੰਮਦੇ, ਉਹ ਕੀ ਸਿਸਟਮ ਆ?
ਹਾਂਜੀ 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 ਹਾਂਜੀ। ਹਾਂ, ਉਹ ਬਾਈ ਜੀ ਪਤਾ ਕੀ ਕੀਤਾ ਉਹਨਾਂ ਨੇ?
ਹੂੰ
ਉਹਨਾਂ ਨੇ ਜਿਵੇਂ ਬਾਕੀ ਜੌਂਡੀਅਰ ਆ ਗਿਆ ਜਾਂ ਹੋਰ ਦੋ ਤਿੰਨ ਕੰਪਨੀਆਂ, ਉਹਨਾਂ ਦਾ ਫਰੰਟ ਵੀਲ ਡਰਾਈਵ ਗੇਅਰ ਨਾਲ ਜੁੜਿਆ ਹੋਇਆ।
ਹੂੰ ਹਾਂਜੀ,
ਮਤਲਬ ਗੇਅਰ
ਸਪੀਡਾਂ ਚੇਂਜ ਹੋਣਗੀਆਂ ਤੇ ਇਹਦੀ ਸਪੀਡ ਵੀ ਚੇਂਜ ਹੋਊ।
ਬਿਲਕੁਲ ਨਹੀਂ, ਸਪੀਡ ਅਲੱਗ ਚੀਜ਼ ਆ, ਨਹੀਂ ਗੇਅਰ ਨਾਲ ਜੁੜਿਆ ਹੋਇਆ।
ਹੂੰ ਹੂੰ
ਉਹਨਾਂ ਨੇ ਕੀ ਕੀਤਾ ਵਾ, ਇਹਨੂੰ PTO clutch ਨਾਲ ਜੋੜਤਾ।
ਓਕੇ,
ਫਰੰਟ ਵਾਲੇ ਨੂੰ, ਮਤਲਬ ਪੀਟੀਓ ਕਲੱਚ PTO ਨਾਲ ਜੋੜਤਾ ਇਹਨੂੰ ਫਰੰਟ ਵੀਲ।
PTO ਨਾਲ ਜੋੜਦਾ। ਹੂੰ
ਉਹ ਜਦੋਂ PTO on ਕਰ ਦਿੰਦੇ ਆ, ਮੂਹਰਲਾ ਟਾਇਰ ਘੁੰਮਣ ਲੱਗ ਜਾਂਦੇ ਆ, ਪਿਛਲੇ ਟਾਇਰ ਖੜੇ ਆ।
ਹੂੰ ਵੀ ਉਹਦਾ ਕਨੈਕਸ਼ਨ ਹੀ ਹੈ ਨਹੀਂ ਉਹਦੇ ਨਾਲ, ਗੇਅਰ ਨਾਲ
ਹਾਲਾਂਕਿ ਹਾਂ ਹਾਂ ਹਾਂ, ਉਹਦੇ ਨਾਲ ਕਨੈਕਸ਼ਨ ਹੀ ਨਹੀਂ ਗੇਅਰ ਨਾਲ। ਉਹ ਕੋਈ ਬਾਹਲਾ ਵਧੀਆ ਚੀਜ਼ ਨਹੀਂ ਹੈਗੀ, ਠੀਕ ਹੈ ਜੀ।
ਉਹਦਾ ਕੋਈ ਬੈਨੀਫਿਟ ਨਹੀਂ।
ਉਹਦਾ ਉਲਟਾ ਨੁਕਸਾਨ ਹੈ।
ਓਕੇ।
ਨੁਕਸਾਨ ਇਹ ਆ, ਪਹਿਲਾਂ ਤਾਂ ਕੱਲੀ ਕਲੱਚ ਪਲੇਟ ਘਸਦੀ ਚੱਲਣ ਤੇ, ਹੁਣ ਪੀਟੀਓ ਗ੍ਰੇਡ ਹੀ ਘਸਣ ਲੱਗ ਜੂ ਤੁਹਾਡੀ, ਡਬਲ ਥੋੜਾ ਖਰਚਾ ਵੱਧ ਗਿਆ।
ਹੂੰ ਹੂੰ ਖਰਚਾ ਵਧ ਗਿਆ।
ਦੂਜੀ ਗੱਲ, ਕਿਸੇ ਕੰਮ ਨਹੀਂ, ਇੱਕ ਵੀ ਖੇਤੀ 'ਚ ਉਹ ਕੰਮ ਨਹੀਂ ਆਉਂਦਾ ਕਿਤੇ ਵੀ।
ਹੂੰ ਹੂੰ
ਖੇਤੀ ਸੋਚ ਲੈ, ਮੂਹਰਲੇ ਟਾਇਰ ਇਕੱਲੇ ਚਲਾ ਕੇ ਕਰਨਾ ਕੀ ਆ, ਕੰਮ ਤਾਂ ਵੱਡਿਆਂ ਨੇ ਕਰਨਾ। ਇਹ ਕੋਈ ਕਿਤੇ ਵੀ ਨਹੀਂ ਕੰਮ ਆਉਂਦੇ।
ਸਹੀ ਗੱਲ ਆ। ਹੂੰ
ਕੋਈ ਇਹੋ ਜਿਹਾ ਇੰਪਲੀਮੈਂਟ ਨਹੀਂ, ਕੋਈ ਇਹੋ ਜਿਹਾ ਹੋਰ ਕੋਈ ਕੰਮ ਨਹੀਂ ਖੇਤੀ 'ਚ।
ਵੀ ਅਗਲੇ ਟਾਇਰਾਂ ਨਾਲ ਕੰਮ ਆ ਜੇ।
ਮੈਂ ਅਗਲੇ ਟਾਇਰ ਇਕੱਲੇ ਦਾ ਕੰਮ ਹੀ ਹੈ ਨਹੀਂ ਆਪਣੇ।
ਹੂੰ
ਉਹ ਤਾਂ ਐਵੇਂ ਉਹਨਾਂ ਨੇ ਆਪਦੀ ਕਮੀ ਨੂੰ ਖੂਬੀ ਬਣਾਤਾ।
ਹੂੰ ਤੇ ਉਹਨੂੰ ਖੂਬੀ ਬਣਾਤਾ।
ਇਹ ਕਮੀ ਆ ਉਹ ਟਰੈਕਟਰ 'ਚ, ਖੂਬੀ ਨਹੀਂ ਹੈਗੀ। ਉਹਨੂੰ ਖੂਬੀ ਬਣਾ ਦਿਖਾਈ ਜਾਂਦੇ ਘੁਮਾ ਕੇ, ਉਹ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਲਓ ਜੀ ਬਾਈ, ਫਾਇਦਾ ਨਹੀਂ ਹੈਗਾ।
ਹਾਂਜੀ
ਲਓ ਜੀ ਕਿਸਾਨ ਵੀਰੋ, ਬਾਈ ਜੀ ਨੇ ਜਿੰਨੀਆਂ ਕੁ ਜਾਣਕਾਰੀ ਦੀਆਂ ਗੱਲਾਂ ਦੱਸੀਆਂ, ਜੇ ਸਮਝ ਆਈਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਪੇਜ ਨੂੰ ਵੀ ਫੋਲੋ ਕਰਿਆ ਕਰੋ, ਕਿਉਂਕਿ ਇਹ ਬਾਈ ਜੀ ਦੀ ਵੀਡੀਓ ਤਾਂ ਨਾ ਮੈਂ ਸਪੈਸ਼ਲ ਲੱਭ ਕੇ ਕਰਦਾ ਹੁੰਦਾ।
ਹਾਂ
ਤੇ ਇੱਕ ਵਾਰੀ ਭਾਜੀ ਇਹਦੇ ਮਾਡਲ ਬਾਰੇ ਸਾਰਾ ਕੁਝ ਵੀਰਾਂ ਨੂੰ ਦੱਸ ਦਈਏ ਆਪਾਂ 45 ਬਾਰੇ।
ਹਾਂਜੀ ਹਾਂਜੀ। ਇਹ 5045D gear pro power pro, 46 horse power ਹੈ ਜੀ।
ਹਾਂਜੀ, 46 ਹਾਰਸ ਪਾਵਰ,
ਹਾਂ, 38.5 ਇਹਦੀ ਹੈਗੀ PTO power, ਠੀਕ ਹੈ ਜੀ।
ਠੀਕ ਹੈ ਜੀ। ਤੇ ਲਿਫਟ ਵੀ ਦੱਸ ਦਿਓ ਜੀ।
ਜਿਹੜੀ ਲੋ ਸਪੀਡ ਹੈ ਇਹਦੀ 2.5, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਲੋ ਸਪੀਡ ਹੋ ਗਈ, ਹਾਈ ਸਪੀਡ ਹੈਗੀ 32.5, ਠੀਕ ਹੈ ਜੀ।
ਹਾਂਜੀ, 2100 ਤੇ।
ਹਾਂ, 2100 RPM ਤੇ ਇਹ ਸਾਰਾ ਕੁਝ 21 ਤੇ ਹੀ ਆ।
ਹਾਂ, ਉਹ ਵੱਧ ਕਰਨੀ ਤੇ ਹੋ ਜੂ। ਹਾਂ।
ਹਾਂ, ਲੋ ਸਪੀਡ ਆ ਜਿਵੇਂ 2100 ਤੇ 2.5 ਆ, ਤੇ ਜਦੋਂ ਤੁਸੀਂ ਇਹਨੂੰ 1700 ਤੇ ਚਲਾਉਂਦਾ ਟਰੈਕਟਰ ਚੱਲਦਾ ਆਮ ਖੇਤੀ 'ਚ, ਤਾਂ ਇਹ 2 ਤੋਂ ਥੱਲੇ ਆ ਜੂਗੀ।
ਹੂੰ ਹੂੰ ਓਕੇ।
ਮਤਲਬ ਜਿਵੇਂ ਇੱਕ ਪੁਰਾਣੇ ਆਪਣੇ 53 ਚੱਲਦੇ ਸੀ, ਉਹ ਸਪੀਡ ਇਹਦੀ ਤਕਰੀਬਨ ਆ ਜਾਣੀ ਹੈ ਪਹਿਲੇ ਲੋ ਦੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਵੀ ਤੋਰੇ ਲਿਫਟ ਵੀ ਦੱਸ ਦਿਓ ਜੀ।
ਹਾਂ, ਲਿਫਟ ਕਪੈਸਿਟੀ ਇਹਦੀ 1800 ਦੀ ਹੈ ਜੀ, ਤੇ ਇਹ ਮਿੱਟਾ ਦੀ ਲਿਫਟ ਹੈ ਇਹ 'ਚ, ਮਿੱਟਾ ਕੰਪਨੀ ਦੀ ਸਪੈਸ਼ਲ।
ਹੂੰ ਗੇਅਰ ਸਪੀਡਾਂ ਦੀਆਂ ਲੋ, ਹਾਈ, ਮੀਡੀਅਮ ਆ ਗਿਆ।
ਹਾਂ ਹਾਂਜੀ, ਇਹ 3 ਸਪੀਡ ਗੇਅਰ ਬਾਕਸ ਹੈ ਇਹ 'ਚ।
ਨੰਨੂ ਉੱਪਰ ਚੱਲ ਜਾ ਇੱਕ ਵਾਰੀ, ਉੱਪਰ ਨੂੰ ਟਰੈਕਟਰ ਦਿਖਾ ਦੇ।
ਹਾਂਜੀ, ਲੋ ਹਾਈ
ਤੇ ਥੋੜੀ ਜਿਹੀ ਗੱਲ ਆਪਣੀ ਫੇਰ ਲੰਮੀ ਹੋਈ ਨਹੀਂ, ਮੈਨੂੰ ਯਾਦ ਆ ਗਿਆ।
ਜੀ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਜੌਂਡੀਅਰ ਜਿੰਨੇ ਵੀ ਜੌਂਡੀਅਰ ਆ, ਜਿੰਨੇ ਵੀ ਆ, ਨੰਨੂ ਉੱਪਰੋਂ ਸਾਰਾ ਕੁਝ ਦਿਖਾ ਦੇ ਆ, ਸਪੀਡਾਂ, ਡਿਸਟ੍ਰੀਬਿਊਟਰ ਲੀਵਰ, ਸਾਰਾ ਕੁਝ, ਮੀਟਰ ਸ਼ੀਟਰ ਐਨ ਵੀਰਾਂ ਨੂੰ ਦਿਖਾ ਦੇ।
ਹਾਂਜੀ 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 ਹਾਂਜੀ
ਜਿੰਨੇ ਵੀ ਜੌਂਡੀਅਰ ਆ, John Deere ਨੂੰ ਕਿੰਨੇ RPM ਤੇ ਆਪਦੀ ਪਾਵਰ ਪੂਰੀ ਕਰਦਾ?
ਜੀ।
ਕਹਿਣ ਦਾ ਮਤਲਬ ਹਲ ਫੇਰਨੇ, ਸੁਹਾਗਾ, ਤਵੀਆਂ, ਕਿੰਨੇ RPM ਤੇ?
ਹਾਂ, ਉਹ ਜਿਹੜੀ ਦੇਖੋ ਕੱਲਾ John Deere ਨਹੀਂ ਹੁੰਦਾ ਬਈ, ਇਹ ਦੋ ਨੁਕਤੇ ਆ।
ਆਜੋ ਇਧਰ। ਹਾਂਜੀ ਹਾਂਜੀ।
ਤਕਰੀਬਨ ਹਰੇਕ ਦੇ ਮੀਟਰ ਤੇ ਨਿਸ਼ਾਨ ਹੁੰਦਾ ਇੱਕ।
ਅੱਛਾ, ਹੁੰਦਾ ਆ ਜਾ ਨਾ ਉੱਪਰ ਹੀ ਆ ਜਾ, ਇੱਧਰ ਦੀ, ਉਧਰ ਦੀ ਆ।
ਤੁਸੀਂ ਦੇਖੋਗੇ ਆ 2100 ਤੇ ਲੱਗਿਆ ਹੋਇਆ ਇਹਦੇ,
ਇਹ ਇੱਕ ਮਿੰਟ, 2100 ਤੇ।
ਆਹ ਦੇਖੋ 2100 ਤੇ, ਹਨਾ।
ਹਾਂਜੀ, ਹਾਂ।
ਆਹ ਜਿਹੜਾ ਇਕਨੋਮੀ PTO ਵਾਲਾ ਨਿਸ਼ਾਨ ਆ, ਇਹ PTO ਦਾ, ਜਦੋਂ ਆਪਾਂ ਇਕਨੋਮੀ ਤੇ ਕਰਦੇ ਆ PTO, ਤਾਂ ਇੱਕ ਇਹ ਜਿਹੜਾ 540 ਇੱਥੇ ਪੂਰੇ ਕਰਦਾ, ਠੀਕ ਹੈ ਨਾ, 1600 ਤੇ।
ਇੱਥੇ ਪੂਰੇ ਕਰਤੇ। ਹਾਂ। ਹੂੰ ਹੂੰ
ਹੁਣ ਜਿਹੜਾ ਦਾ ਮੈਕਸੀਮਮ ਟਾਰਕ ਆ ਉਹ 2100 ਤੇ ਹੀ ਹੋਣਾ, ਠੀਕ ਹੈ ਜੀ, ਮੈਕਸੀਮਮ ਟਾਰਕ।
ਹੂੰ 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 ਵੀ ਜਦੋਂ ਆਪਾਂ PTO ਚੱਕਰ ਚੇਂਜ ਕਰਤੇ ਉੱਥੇ।
ਪਰ ਹਾਂ, ਪਰ ਮੈਂ ਤੁਹਾਨੂੰ ਉਹਦੇ 'ਚ ਇੱਕ ਫਰਕ ਆ ਇੰਜਨਾਂ 'ਚ।
ਹੂੰ
ਮਤਲਬ ਜਿਹੜਾ ਆਪਣਾ ਟਰੈਕਟਰ ਆ ਤੁਹਾਡਾ ਨਵੇਂ HPCR, ਇਹ ਥੋੜੇ ਥੱਲੇ ਵੀ ਆਪਦੀ ਟਾਰਕ ਪੂਰਾ ਕਰ ਦਿੰਦੇ ਆ।
ਹੂੰ ਹੂੰ ਥੱਲੇ ਹੀ ਕਰ ਦਿੰਦੇ ਆ।
ਹਾਂ, ਇਹ ਥੱਲੇ 1700 1800 ਤੇ ਵੀ ਕਰ ਦਿੰਦੇ ਪਾਵਰ।
ਓਕੇ।
ਮਤਲਬ ਇਹਨਾਂ ਨੂੰ ਪੂਰੇ 2100 ਲੋੜ ਨਹੀਂ ਆ, ਇਹ 1700 ਤੇ ਕਰ ਦਿੰਦੇ ਟਾਰਕ ਪੂਰਾ।
ਹੂੰ
ਜਿਹੜੇ ਇਹ ਇੰਜਨ ਪੁਰਾਣੇ ਵਾਲੇ, ਇਹ 2100 ਦੇ ਹੀ ਕਰਦੇ ਆ, 2100 ਦੇ ਹੀ ਕਰਦੇ ਆ।
ਹੂੰ ਇਹ 2100 ਤੇ। ਹੁਣ ਦੇਸੀ ਜੀ ਭਾਸ਼ਾ 'ਚ ਦੱਸਿਆ ਜੇ ਵੀ ਮੈਂ ਮਗਰ ਹਲ ਪਾਏ ਆ, 1600 ਚੱਕਰ ਕਰਾਂ, 1500 ਕਰਾਂ, ਕਿੰਨੇ ਕਰਾਂ?
ਹਾਂ ਜੀ ਹਾਂ। ਦੇਖੋ ਜਿਹੜਾ John Deere ਆ, ਹੁਣ ਨਵੇਂ ਜਿਹੜੇ 3-4 ਸਾਲ ਦੇ ਆ ਰਹੇ ਆ, ਉਹਨੂੰ ਤੁਸੀਂ 1600 1700 ਚਲਾਓਗੇ ਤਾਂ ਫਿਊਲ ਕੰਜ਼ੰਪਸ਼ਨ ਬਹੁਤ ਵਧੀਆ, ਤੇਲ ਬਹੁਤ ਘੱਟ ਖਾਊ, ਘੱਟ ਨਹੀਂ ਬਹੁਤ ਘੱਟ ਖਾਊ।
ਹੂੰ ਵੀ ਘੱਟ ਖਾਓ। ਹੂੰ ਬਹੁਤ ਘੱਟ ਖਾਓ,
ਹਾਂ, ਪਰ ਜਦੋਂ ਤੁਸੀਂ ਉਹਨੂੰ 2100 ਤੇ ਕਰਤਾ ਤਾਂ ਫਿਰ ਬਹੁਤ ਜ਼ਿਆਦਾ ਵੀ ਖਾਊ, ਫਿਰ ਲੋੜ ਤੋਂ ਵੱਧ ਖਾਊ।
ਫੇਰ ਬਹੁਤ ਜ਼ਿਆਦਾ ਖਾਓ। ਹਾਂ,
ਮੈਂ ਤੁਹਾਨੂੰ ਇਹ ਲੋਕ ਬਾਹਲੇ ਲੋਕ ਕਹਿੰਦੇ ਨਾ ਵੀ ਤੇਲ ਬਹੁਤ ਖਾਂਦਾ, ਉਹ 2200 2300 ਦੇ ਚ ਵਾਹੁੰਦੇ ਆ, ਇਹਨੂੰ ਲੋੜ ਨਹੀਂ।
ਆ ਮੈਂ ਸਪੈਸ਼ਲ ਪਾਉਣੀ ਵੀਡੀਓ।
ਦੇਖੋ ਤੁਸੀਂ John Deere ਲਿਆ, ਇੱਕ ਦਿਮਾਗ 'ਚ ਕੱਢ ਦੋ ਚੀਜ਼ ਵੀ ਇਹਨੇ ਭੱਜਣਾ ਨਹੀਂ ਖੇਤ 'ਚ, ਪਿੱਛੇ ਜਿੱਡਾ ਕੋ ਮਰਜ਼ੀ ਪਾ ਲਓ, ਜੇ ਤੁਸੀਂ ਉਹਦਾ ਭਜਾਉਣਾ ਵਾ ਫਿਰ ਤੇਲ ਖਾਊ।
ਹੂੰ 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 ਫੇਰ ਤੇਲ ਖਾਓ।
ਜੇ ਇਹਨੂੰ ਇਹ 16 1700 ਤੇ ਸਹੀ ਗੇਅਰ ਲਾ ਕੇ ਬਈ ਬਹਿ ਜਾ, ਮਤਲਬ ਹੀ ਨਹੀਂ ਤੇਲ ਵੱਧ ਖਾ ਜੇ।
ਹੂੰ ਹੂੰ
ਜਿਹੜੇ ਮਰਜ਼ੀ ਟਰੈਕਟਰ ਨਾਲ ਚੈਲੰਜ ਕਰਦਾ ਮੈਂ, ਜਿਹੜਾ ਮਰਜ਼ੀ ਟਰੈਕਟਰ ਲਿਆ, ਅੱਧਾ ਲੀਟਰ ਤੋਂ ਉੱਪਰ ਥੱਲੇ ਨਹੀਂ ਫਰਕ ਹੋਊਗਾ ਘੰਟੇ ਦਾ, ਬਸ ਅੱਧਾ ਲੀਟਰ ਕੋਈ ਵੱਧ ਖਾ ਜੂ ਇਹਦੇ ਨਾਲੋਂ ਘੱਟ ਖਾ ਜੂ।
ਹੂੰ ਹੂੰ ਵੀ ਇਹ ਘੱਟ ਖਾਓ। ਹੂੰ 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 ਹੂੰ
ਬਹੁਤ ਟਰੈਕਟਰ ਨਾਲੋਂ ਘੱਟ ਖਾਂਦਾ ਇਹ, ਜਿੰਨੇ ਫੇਮਸ ਮਾਡਲ ਆ ਵੱਧ ਵਿਕਣ ਵਾਲੇ, ਫੁੱਲ ਲੋਡ ਤੇ ਸਾਰਿਆਂ ਨੂੰ ਘੱਟ ਖਾਂਦਾ ਇਹ। ਇਹ ਮੈਂ ਚੈਲੰਜ ਨਾਲ ਕਹਿਣਾ ਗੱਲ ਤੈਨੂੰ।
ਵੈਰੀ ਗੁੱਡ।
ਹਾਂ, ਮਤਲਬ ਵਹਿਮ ਕੱਢ ਦੇਣਾ, ਇਹ ਚਲਾਏ ਨਵੇਂ ਟਰੈਕਟਰ ਲਿਆਇਓ।
ਇਹ ਆਪਾਂ ਵਹਿਮ ਕਿਸੇ ਦਿਨ ਕੱਢ ਹੀ ਦੇਣਾ ਭਾਜੀ, ਕੱਢ ਦੇਣਾ। ਹੂੰ
ਅੱਛਾ ਹੁਣ ਉਹ ਚ ਫਰਕ ਆ।
ਹੂੰ
ਹੁਣ ਤੁਸੀਂ ਜਿਵੇਂ ਸਾਡੇ 2012 ਤੋਂ ਪਹਿਲਾਂ ਵਾਲੇ ਮਾਡਲ ਆ, ਉਹ ਬਹੁਤ ਖਾਂਦੇ ਸੀ, ਉਹਨਾਂ ਦਾ ਗੇਅਰ ਸਪੀਡ ਸਲੋ ਸੀ ਬਹੁਤ, ਹੁਣ ਤੋਰਾ ਹੀ ਬਹੁਤ ਘੱਟ ਸੀ ਉਹਨਾਂ ਦਾ।
ਹੂੰ ਹੂੰ ਹੁਣ ਉਹ ਕਰਤੇ ਚੇਂਜ।
ਹਾਂ ਹਾਂ, ਉਸ ਟਾਈਮ 'ਚ ਦੂਜੀਆਂ ਕੰਪਨੀਆਂ ਦੇ ਫਾਸਟ ਬਹੁਤ ਸੀ।
ਹੂੰ
ਜਿਹੜੇ ਪੁਰਾਣੇ ਟਰੈਕਟਰ ਵੀ ਦੇਖ ਲਿਓ, ਹੁਣ ਉਹਨਾਂ ਨੇ ਵੀ ਘਟਾਇਆ ਤੋਰਾ, ਸਾਰਿਆਂ ਨੇ ਘਟਾਤਾ।
ਹੂੰ ਹੂੰ ਹੂੰ
ਜਦੋਂ John Deere ਨੂੰ ਦੇਖਦੇ ਕਿੱਧਰ ਨੂੰ ਆਈ ਜਾਂਦੇ ਸਾਰਾ ਕੁਛ।
ਉਹ ਕਿੰਨੀਆਂ ਚੀਜ਼ਾਂ ਆਪਾਂ ਹੁਣੇ ਗੱਲ ਕਰਦੇ ਸੀ,
ਹਾਂ ਹਾਂ, ਮੈਂ ਕਿਹਾ 10-12 ਚੀਜ਼ਾਂ John Deere ਦੀਆਂ ਜਿਹੜੀਆਂ ਸਾਰਿਆਂ ਨੇ ਕਾਪੀ ਕੀਤੀਆਂ।
ਕਾਪੀ ਕੀਤੀਆਂ।
ਆਹ ਸ਼ੋ ਆ ਸਿੰਗਲ ਪੀਸ ਸਭ ਤੋਂ ਪਹਿਲਾਂ John Deere ਦਿਖਾਈ ਵੀ ਕੀ ਹੁੰਦਾ, ਨਹੀਂ ਤਾਂ ਪੱਲੇ ਲਾਉਂਦੇ ਹੀ ਮਰ ਜਾਂਦੇ ਸੀ, ਹਨਾ ਜੀ।
ਹੂੰ John Deere। ਹਾਂ, Power steering.
Dry air filter ਟਰੈਕਟਰ 'ਚ ਆਉਂਦਾ ਹੀ ਨਹੀਂ ਸੀ, ਲੋਕ ਗਾਲਾਂ ਕੱਢ ਦਿੰਦੇ ਸੀ ਕਿ ਦੂਜੀ ਕੰਪਨੀ ਨਾਲ ਕਹਿਣਾ ਇਹ ਤਾਂ ਫਟ ਜਾਣਾ, ਐਂ ਹੋ ਜਾਣਾ, ਸਾਰਿਆਂ 'ਚ ਆਉਣ ਲੱਗ ਗਿਆ।
ਹੂੰ ਆਉਂਦੇ ਨਹੀਂ ਸੀ। ਹੂੰ ਲੱਗ ਗਿਆ।
ਕੋਈ ਪਾਵਰ ਸਟੀਅਰਿੰਗ ਹੋ ਗਿਆ ਜੀ, ਸਾਈਡ ਗੇਅਰ ਹੋ ਗਿਆ।
ਹੂੰ ਸਾਈਡ ਗੇਅਰ। ਹਾਂ
ਫਿਰ ਹਜੇ ਤੱਕ ਤਾਂ ਜਿਹੜੀ ਇੱਕ ਚੀਜ਼ ਦਾ ਕਾਪੀ ਹੀ ਨਹੀਂ ਹੋਈ ਇਹਨਾਂ ਤੋਂ, ਜਿਹੜੀ ਗੇਅਰ ਨੂੰ ਪ੍ਰੈਸ਼ਰ ਨਾਲ ਤੇਲ ਜਾਂਦਾ,
ਹਾਂ, ਹਲੇ ਤੱਕ ਨਹੀਂ ਕਿਸੇ ਚਾਹੀ।
ਕਿਸੇ 'ਚ ਨਹੀਂ ਆਈ।
ਹਜੇ ਕਰਨ ਨੂੰ ਟਾਈਮ ਲੱਗਦਾ ਉਹਨੂੰ, ਟੈਕਨੋਲੋਜੀ ਤੇ ਪੈਸੇ ਲੱਗਦੇ ਆ, ਲਾਉਂਦੇ ਨਹੀਂ, ਸਰਦਾ ਉਹਨਾਂ ਦਾ।
ਹੂੰ, ਚੱਲਦਾ।
ਕਿਉਂਕਿ John Deere ਦੇ ਜਿਹੜੇ ਇਹ ਟਰੈਕਟਰ ਆ, ਇਹਨਾਂ ਦੀ ਇੱਕ ਸ਼ਾਫਟ ਉੱਪਰ ਆਈ, ਟੌਪ ਸ਼ਾਫਟ ਨੂੰ ਤੇਲ ਆ, ਕਿਉਂਕਿ ਥੱਲੇ ਵਾਲੀ ਵੈਸੇ ਤੇਲ ਚ ਆ। ਜਿਹੜਾ ਇਹ ਖੜਾ ਵਾ ਸੀ HPCR, ਇਹਦੇ ਦੋਨੇ ਸ਼ਾਫਟਾਂ ਪ੍ਰੈਸ਼ਰ ਨਾਲ ਤੇਲ ਆ। ਜਿਵੇਂ ਟਰੈਕਟਰ ਦੇ ਇੰਜਨ ਨੂੰ ਮੂਹਰੇ ਤੇਲ ਪ੍ਰੈਸ਼ਰ ਨਾਲ ਜਾਂਦਾ, ਉਵੇਂ ਹੀ ਗੇਅਰ ਨੂੰ ਜਾਂਦਾ।
ਉਵੇਂ ਜੋ।
ਹਾਂ।
ਸਾਰੀ ਉਮਰ ਦੀ ਲਾਈਫ
10 ਲੀਟਰ ਤੇਲ ਹੋਵੇ ਟਰੈਕਟਰ ਦਾ, ਸੀਜ਼ ਨਹੀਂ ਹੋ ਸਕਦਾ ਬਸ। 40 ਲੀਟਰ ਹੁੰਦਾ ਨਾ ਇਹ ਟੋਟਲ, ਇਹ 38 ਲੀਟਰ ਹੈ ਇਹ ਚ। 38 ਚੋਂ ਮਤਲਬ 10 ਲੀਟਰ ਹੀ ਰਹਿ ਜੇ, ਮਤਲਬ ਨਹੀਂ ਸੀਜ਼ ਹੋ ਜੇ।
ਵੀ 28 ਲੀਟਰ ਨਾ ਵੀ ਹੋਵੇ ਤਾਂ ਵੀ ਬੱਲੇ ਬੱਲੇ।
ਹਾਂ, ਇਹਦਾ ਇੰਜਨ ਆ ਮੂਹਰਲਾ 3 ਲੀਟਰ ਵੀ ਹੋਵੇ, 2-3 ਲੀਟਰ, ਸੀਜ਼ ਨਹੀਂ ਹੁੰਦਾ ਲੈ।
ਸੀਜ਼ ਨਹੀਂ ਹੁੰਦਾ।
ਹਾਂ, ਮਤਲਬ ਨਹੀਂ ਸੀਜ਼ ਹੋ ਜੇ। ਹਾਂ, ਕਿਉਂਕਿ ਇਹਦੇ ਪਿਸਟਨ ਤੇ ਸਪਰੇਅ ਜੈਟ ਲੱਗਿਆ।
ਉਹਨਾਂ ਸਪਰੇਅ ਕਰੀ।
ਸੀਜ਼ ਹੋਣ ਨਹੀਂ ਦਿੰਦਾ।
ਹਾਂ।
ਹਾਂ, ਚੱਕ।
ਲਓ ਜੀ, ਵੀਡੀਓ ਸਾਡੀ ਬਹੁਤ ਹੀ ਲੰਬੀ ਹੋ ਗਈ ਆ ਤੇ ਹਾਂ, ਆ ਜਾਓ।
ਇੱਕ ਆਹ ਵੀ ਦੱਸ ਦਈਏ ਆਪਾਂ। ਹਾਂ, ਆਹ ਇੱਕ ਵੀਰ ਸਾਰੇ ਨੋਟ ਕਰ ਲੈਣ ਵੀ ਜਿਹੜੇ ਨਵੇਂ ਹੁਣ 50 ਡੀ ਲੈ ਰਹੇ ਆ, ਉਹ ਭੁਲੇਖੇ 'ਚ ਨਾ, ਇਹਦੀ ਹੈਗੀ 500 ਘੰਟੇ ਸਰਵਿਸ।
ਓਕੇ।
ਜਿਹੜਾ ਡੀ ਟਰੈਕਟਰ ਦਾ ਸਿੰਗਲ ਫਿਲਟਰ ਲੱਗਿਆ ਵੀਰੇ।
ਹਾਂਜੀ।
ਇਹ 500 ਘੰਟੇ ਸਰਵਿਸ ਵਾਲਾ ਟਰੈਕਟਰ।
ਜਿਹਦੇ ਸਿੰਗਲ ਫਿਲਟਰ, ਕਹਿਣ ਦਾ ਮਤਲਬ 500 ਦੇ ਸਰਵਿਸ ਹੋ।
ਇਹਦਾ ਇੰਜਨ 'ਚ ਚੇਂਜਸ ਕਰਤੀਆਂ, ਜਿਹੜਾ ਪਾਵਰ ਪ੍ਰੋ ਟਰੈਕਟਰ ਆ, ਗੇਅਰ ਪ੍ਰੋ, ਇਹਦਾ ਜਿਹੜਾ ਸਰਵਿਸ ਇਹਦੀ 500 ਘੰਟੇ ਤੇ ਹੁੰਦੀ ਆ ਉਹ।
ਠੀਕ ਹੈ ਜੀ, ਉਹਦਾ ਬਹੁਤ ਬੈਨੀਫਿਟ ਹੋ।
ਭੁਲੇਖੇ 'ਚ ਕਈ ਵਾਰੀ ਨਾ ਕੋਈ 250 ਤੇ ਕਰੀ ਜਾਵੇ ਇਹਦੇ, ਇਹ 500 ਤੇ, ਪਹਿਲੀ 100 ਤੇ, ਉਦੋਂ ਬਾਅਦ 500-500 ਘੰਟਾ।
ਦੇਸੀ ਨੁਕਤਾ, ਜਿਹਦੇ ਆ ਫਿਲਟਰ ਲੱਗਾ।
ਬਸ ਦੇਸੀ ਆ ਸਿੰਗਲ ਫਿਲਟਰ ਆ, ਜਿਹਦੇ ਦੋ ਵਾਲੇ ਨਹੀਂ ਹੈ, ਸਿੰਗਲ ਵਾਲਾ ਫਿਲਟਰ ਆ ਤੇ ਉਹ 500 ਘੰਟੇ।
500 ਘੰਟੇ ਦੇ। ਹਾਂਜੀ। ਲਓ ਜੀ ਕਿਸਾਨ ਵੀਰੋ, ਦੱਸਿਓ ਮਨਦੀਪ ਬਾਈ ਜੀ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਬਾਈ ਜੀ ਨਾ ਆਪਣੇ ਕੋਈ ਬਾਹਰੋਂ ਡੀਲਰ ਉਹ ਨਹੀਂ ਹੈਗੇ ਵੀ ਆਪਾਂ ਕਹਿ ਦਈਏ। ਉਧਰ ਮਾਰੀ ਇਹਨਾਂ ਨੂੰ ਨਿਗਾਹ, ਗਾਲਬ ਐਗਰੋ ਜਗਰਾਉਂ ਤੋਂ ਆ, ਆਪਾਂ ਏਜੰਸੀ ਦੇ ਵਿੱਚ ਖੜੇ ਆ।
ਇਹ ਏਜੰਸੀ 'ਚ ਖੜੇ ਆ।
ਕਈ ਮੇਰੇ ਵੀਰ ਇਦਾਂ ਨਾ ਸੋਚ ਲੈਣ ਵੀ ਬਾਹਰੋਂ ਕੋਈ ਐਡ ਹੁੰਦੀ ਪਈ ਜਾਂ ਕੋਈ ਉਦਾਂ ਦੀ ਗੱਲਬਾਤ। ਇਹ ਬਾਈ ਆਪਣਾ ਏਜੰਸੀ ਵਾਲਾ ਵੀਰ ਹੀ ਦੱਸ ਰਿਹਾ ਹੈ ਸਾਰੀ ਜਾਣਕਾਰੀ। ਤੇ ਜੋ ਵੀ ਬਾਈ ਜੀ ਨੇ ਗੱਲ ਦੱਸੀ ਆ, ਜੇ ਤੁਹਾਨੂੰ ਵਧੀਆ ਲੱਗੀ, ਕਮੈਂਟਾਂ 'ਚ ਦੱਸਿਓ ਜ਼ਰੂਰ, ਜੋ ਜਿੰਨੀ ਵੀ ਜਾਣਕਾਰੀ ਹੈ ਨਾ ਬਾਈ।
ਹਾਂ, ਨਹੀਂ, ਨਹੀਂ, ਆਪਾਂ ਚਲੋ ਆਪਾਂ RanJodh, ਆਪਣੀ ਕੋਸ਼ਿਸ਼ ਹੁੰਦੀ ਸੱਚ ਦੱਸਣ ਦੀ।
ਹਾਂ।
ਕਿਉਂਕਿ ਮੈਂ ਪਹਿਲਾਂ ਮੈਂ ਟਰੈਕਟਰ ਲਾਈਨ 'ਚ ਨਹੀਂ ਸੀ, ਮੈਨੂੰ 10 ਸਾਲ ਹੋਏ ਆਏ ਨੂੰ।
ਓਕੇ।
ਮੈਂ ਜਦੋਂ ਆਇਆ ਤਾਂ ਮੈਨੂੰ ਪਤਾ ਲੱਗਣਾ ਇੰਨਾ ਝੂਠ ਮੇਰੇ ਬੰਦੇ ਨੇ ਬੋਲੀ ਜਾਣਾ, ਸੇਲਜ਼ਮੈਨਾਂ ਨੇ, ਤੇ ਮੈਂ ਕਹਿਣਾ ਇਹ ਕਿਉਂ ਬੋਲੀ ਜਾਂਦੇ?
ਵੀ ਝੂਠ ਬਹੁਤ ਆ।
ਮੈਨੂੰ ਬਾਈ ਟਰੈਕਟਰ ਨਹੀਂ ਵਿਕਣਾ ਇਹ। ਮੈਂ ਕਿਹਾ ਯਾਰ ਗਲਤ ਆ ਕੰਮ, ਮੈਂ ਬੰਦ ਕੀਤਾ ਆ ਕੇ ਬਾਈ।
ਵੀ ਜੋ ਸੱਚ ਉਹੀ ਦੱਸੋ।
ਮੈਂ ਮਤਲਬ ਨਹੀਂ, ਅਸੀਂ ਅੱਜ ਤੱਕ 52 ਕਿਸੇ ਇੱਕ ਬੰਦੇ ਨੂੰ ਨਹੀਂ ਕਿਹਾ ਵੀ ਇਹ 55 ਪਾਵਰ ਲੈ ਜਾ।
50 ਤੇ 50 ਹੀ ਆ।
50 ਤੇ 50 ਹੀ ਆ। ਹਾਂ, ਕੰਮ ਤੈਨੂੰ ਬਰਾਬਰ ਕਰਕੇ ਦਿਖਾ ਦੂੰ। 53 ਲਿਆ, ਚਲਾ ਲਾ, ਕੰਮ ਬਰਾਬਰ ਕਰੂ, ਉਹ ਗੱਲ ਡਿਫਰੈਂਟ ਆ। ਪਰ ਇਹ ਨਹੀਂ ਕਹਿਣਾ ਵੀ ਨਹੀਂ ਨਹੀਂ ਉੱਤੇ ਹੀ ਐਂ ਲਿਖਿਆ, ਉਹ ਠੱਗੀ ਹੈ ਯਾਰ।
ਠੱਗੀ, ਉਹ ਕੰਮ ਨਹੀਂ ਕਰਨਾ।
ਹਾਂ।
ਤੇ ਬਾਈ ਜੀ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ। ਤੁਸੀਂ John Deere ਦਾ ਕੋਈ ਵੀ ਸਮਾਨ ਖਰੀਦਣਾ, ਨਵਾਂ ਟਰੈਕਟਰ ਖਰੀਦਣਾ, ਕੋਈ ਵੀ ਐਨੀਥਿੰਗ ਹੈ ਨਾ ਜੀ?
ਹਾਂ, ਕੋਈ ਨਹੀਂ, ਜਦੋਂ
ਪੁਰਾਣਾ ਨਵਾਂ ਕੋਈ ਵੀ, ਮਤਲਬ ਤੁਸੀਂ ਟਰੈਕਟਰ ਸੇਲ ਕਰਕੇ।
ਬਹੁਤ ਲੋਕਾਂ ਦੇ ਫੋਨ ਆਉਂਦੇ ਆ ਤੇਰੀ ਵੀਡੀਓ ਤੋਂ ਬਾਅਦ ਨੌਲੇਜ ਲੈਣ ਨੂੰ।
ਧੰਨਵਾਦ।
ਕਹਿੰਦੇ ਬਾਈ ਯਾਰ, RanJodh ਨਾਲ ਵੀਡੀਓ ਦੇਖੀ ਤੁਸੀਂ, ਸਾਨੂੰ ਆਹ ਦੱਸਿਓ, ਉਹ ਦੱਸਿਓ। ਪਰ ਕਰ ਲਈਦੇ, ਜਿੰਨੇ ਕੁ ਅਟੈਂਡ ਹੁੰਦੇ ਆ, ਕਰੀਦੇ ਆ।
Very good.
ਹਾਂਜੀ।
ਧੰਨਵਾਦ ਬਾਈ ਜੀ। ਤੇ ਗਾਲਬ ਐਗਰੋ ਜਗਰਾਉਂ ਤੋਂ ਆਪਾਂ ਜੇ ਕਿਸੇ ਵੀ ਮੇਰੇ ਵੀਰ ਭਰਾ ਨੇ ਟਰੈਕਟਰ ਤੁਸੀਂ ਨਵਾਂ ਖਰੀਦਣਾ, ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਤੇ ਦੋ ਆਗਿਆ, ਦੱਸਿਓ ਜਰੂਰ ਵੀ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਜੇ ਕੋਈ ਗਲਤੀ ਸ਼ਲਤੀ ਹੋ ਜੇ, ਉਹਦੇ ਲਈ ਮਾਫੀ ਆ।
ਕੋਈ ਨਹੀਂ, ਅਸੀਂ ਰੱਬ ਕੋਈ ਸਾਤੋਂ ਵੀ ਦੇਖੋ, ਕੋਈ ਵੀ ਕਦੇ ਪੂਰੀ ਨੌਲੇਜ ਨਹੀਂ ਪੂਰੀ ਨੌਲੇਜ ਨਹੀਂ ਪੂਰੀ ਹੁੰਦੀ ਬੰਦੇ ਦੀ।
ਕਿਸੇ ਨਾਲ ਕੋਈ ਵੈਰ ਵਿਰੋਧ, ਹਾਂ। ਜੋ ਹੋ ਜਾਂਦੀ। ਸੰਪੂਰਨ ਨਹੀਂ ਹੋਇਆ। ਨਹੀਂ ਹੁੰਦੀ।
ਕਈ ਵਾਰੀ ਮੰਨ ਲਾ ਮੈਨੂੰ ਕੋਈ ਦੋ ਬੰਦਾ ਗੱਲਾਂ ਸਿਖਾ ਗਿਆ, ਹੋ ਸਕਦਾ ਉਹ ਗਲਤੀ ਸਿਖਾ ਗਿਆ ਹੋਵੇ, ਮੈਨੂੰ ਭੁਲੇਖਾ ਹੋਵੇ।
ਸਿੱਖਦਾ ਬੰਦਾ।
ਹਾਂ, ਕਈ ਵਾਰੀ ਹੋ ਜਾਂਦੀ ਗਲਤੀਆਂ।
ਹੋ ਜਾਂਦੀ।
ਗਲਤੀ ਕਿਤੋਂ ਨਹੀਂ ਹੁੰਦੀ, ਕਿਤੋਂ ਨਹੀਂ ਹੁੰਦੀ।
ਹਾਂ, ਕਿਸੇ ਨਾਲ ਆਪਣਾ ਕੋਈ ਵੈਰ ਵਿਰੋਧ ਨਹੀਂ, ਸਭ ਆਪੋ ਆਪਣੇ ਵਧੀਆ, ਸਭ ਵਧੀਆ।
ਹਾਂ, ਕੋਈ ਵੈਰ ਨਹੀਂ, ਕਿਸੇ ਦਾ ਕੋਈ ਵੈਰ ਨਹੀਂ ਬਾਈ। ਮੈਂ RanJodh ਅੱਜ ਤੱਕ ਇੱਕ ਦੋ ਜਗ੍ਹਾ ਤੋਂ ਬਿਨਾਂ ਕਿਸੇ ਨਾਲ ਡੈਮੋ ਵੀ ਨਹੀਂ ਲਾਇਆ ਕਿਸੇ ਕੰਪਨੀ ਨਾਲ।
ਓਕੇ, ਲਾਏ ਨਹੀਂ ਵੀ ਜਦੋਂ ਚਲਾਈ ਵਾਲਾ ਕੰਮ ਕਰਨਾ ਹੀ ਨਹੀਂ।
ਨਾ। ਆਪਾਂ ਕਦੇ ਆਪਾਂ ਜੱਜ ਦਾ ਜਿਹੜਾ ਕੰਮ ਹੀ ਨਹੀਂ ਕੀਤਾ।
ਹੂੰ
ਤੂੰ ਆਪਣਾ ਮੇਰਾ ਚਲਾਉਣਾ ਬਈ ਇਕੱਲਾ ਚਲਾ ਲਾ।
ਹੂੰ
ਹਾਂ, ਤੂੰ ਆਹ ਟਰੈਕਟਰ ਲੈ ਜਾ, ਆਪ ਚਲਾ ਕੇ ਦੇਖ ਲੈ ਯਾਰ, ਅਸੀਂ ਨਹੀਂ ਆਉਣਾ।
ਹਾਂ, ਅਸੀਂ ਨਹੀਂ।
ਐਵੇਂ ਹੀ ਉੱਥੇ ਜਦੀ ਆ, ਉਹ ਗੱਲਾਂ ਆਪਣੇ ਜਿਹੇ ਨਹੀਂ ਆ।
ਉਹ ਤਾਂ ਬੰਦੇ ਜਿੱਤ ਰਹੇ ਨੇ ਨਾ, ਟਰੈਕਟਰ ਥੋੜੀ ਜਿੱਤ ਰਹੇ।
ਕੀ ਉਹ ਯਾਰ ਪਤਾ ਕੀ ਆ, 90% ਤਾਂ ਡਰਾਈਵਰ ਤੇ ਡਿਪੈਂਡ ਆ ਟਰੈਕਟਰ, ਸਹੀ ਪੁੱਛੋ ਤਾਂ।
ਹੂੰ ਹੂੰ ਸਹੀ ਗੱਲ।
ਟਰੈਕਟਰ ਦਾ ਨਾ 10-20% ਹੀ ਹਿੱਸਾ ਹੁੰਦਾ, 90% ਦਾ ਡਰਾਈਵਰ 'ਚ ਹੀ ਕਿਹਾ ਆ, ਉਹ ਚਲਾਈ ਜੀ ਲੈ ਜਾਂਦੇ ਆ ਖਿੱਚ ਕੇ ਇੱਕ ਦੂਜੇ ਨੂੰ।
ਹੂੰ ਹਾਂ, ਬਾਕੀ ਲਿਫਟ ਜਿਹੜੀ ਆਪਾਂ ਗੱਲ ਦੱਸੀ।
ਉਹ ਕੋਈ ਬਾਹਲਾ ਇੰਨੇ ਇਹ ਦੇਖੋ ਡੈਮੋ ਕਦੇ ਵੀ ਥੋੜਾ ਤੁਹਾਨੂੰ ਪ੍ਰੋਡਕਟ ਦਾ ਤੁਸੀਂ ਚਲਾਉਣਾ ਨਾ, ਕਿਸੇ ਗਾਹਕ ਦਾ ਫੜ ਲਿਓ ਟਰੈਕਟਰ, ਚਲਾ ਕੇ ਦੇ, ਆਪ ਚਲਾ ਕੇ ਦੇਖ ਲਓ।
ਹੂੰ ਹਾਂ,
ਡੈਮੋਸਟ੍ਰੇਟਰ ਕੰਪਨੀ ਦਾ ਆਇਆ, ਉਹਦੇ ਵੇਟ ਲਾਏ, ਉਹਦੇ ਪਾਣੀ ਪਾਇਆ, ਚੁੱਕ ਲਓ, ਧਰ ਲਓ, ਉਹ ਖੇਤੀ 'ਚ ਕੋਈ ਫਾਇਦਾ ਨਹੀਂ, ਉਹ ਖੇਤੀ 'ਚ ਕੋਈ ਫਾਇਦਾ ਨਹੀਂ ਉਹ ਗੱਲਾਂ।
ਉਹ ਤਾਂ ਬਹੁਤ ਚੱਕ ਚੱਕ ਮਾਰਦੇ ਆ। ਖੇਤੀ ਤੇ ਤਾਂ ਟਰੈਕਟਰ ਚੱਲਣੇ ਨਹੀਂ।
ਹਾਂ, ਮਤਲਬ ਤੁਸੀਂ ਟਰੈਕਟਰ ਲੈਣਾ, ਮੈਂ ਫੇਰ ਤੁਹਾਨੂੰ ਵਾਰੀ ਵਾਰੀ ਆਪਾਂ ਕਹਿੰਦੇ ਹਾਂ ਨਾ, ਤੁਸੀਂ ਵੀਰ ਜੀ ਉਹਦੀ ਟੋਟਲ ਕਾਸਟ ਕੱਢਿਆ ਕਰੋ ਸਾਲ ਦੀ, 5 ਸਾਲ ਦੀ, 10 ਸਾਲ ਦੀ।
ਹਾਂ ਹਾਂ ਹਾਂ, ਸਾਲ ਦੀ। ਹੂੰ ਹੂੰ
10 ਸਾਲ 'ਚ ਇਹ ਤੇ ਮੈਂ ਅੱਜ 8 ਲੱਖ ਲਾਉਣ ਲੱਗਾ, 9 ਲੱਖ ਲਾਉਣ ਲੱਗਾ, ਇਹ 10 ਸਾਲ ਬਾਅਦ ਮੈਂ ਵੇਚੂ ਕਿੰਨੇ ਦਾ ਪਊ, 10 ਸਾਲਾਂ 'ਚ ਕਿੰਨੀ ਰਿਪੇਅਰ ਕੱਢੂ, ਕਿੰਨਾ ਮੇਰਾ ਤੇਲ ਖਾਊ, ਮੈਨੂੰ ਕੀ ਬਚਤ ਹੋਊ।
ਹੂੰ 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 ਬਚਤ।
ਇੱਥੇ ਉਹਨੂੰ ਕੈਲਕੂਲੇਸ਼ਨ ਕਰਨੀ ਹੈ ਨਾ, ਟੋਟਲੀ ਵੱਡੀ ਰੱਖ ਕੇ ਕਰਿਆ ਕਰੋ।
ਹੂੰ
ਘੰਟੇ ਦਾ ਤੇਲ ਦੇਖਣ ਦਾ ਕੋਈ ਫਾਇਦਾ ਨਹੀਂ।
ਹੂੰ
ਅੱਜ ਜੇ ਕੋਈ ਟਰੈਕਟਰ ਘੰਟਾ ਤੇਲ ਘੱਟ ਖਾਂਦਾ ਮੰਨ ਲਓ, ਹੋ ਸਕਦਾ ਵੀ ਕੱਲ ਨੂੰ ਸਾਲ ਬਾਅਦ ਉਹਦੇ ਇੰਜਣ ਤੇ 1.5 ਲੱਖ ਲੱਗੇ ਤੁਹਾਡਾ।
ਹੂੰ 1.5 ਲੱਖ ਲੱਗ ਜਾ।
ਹਾਂ, ਤੇ ਜਿਹੜਾ 1 ਲੀਟਰ ਵੱਧ ਖਾਂਦਾ, ਉਹਨੇ ਸਾਲ 'ਚ ਤੁਹਾਡਾ 10,000 ਦਾ ਤੇਲ ਵੱਧ ਖਾਦਾ, ਪਰ ਕੱਲ ਨੂੰ ਜੇ ਲੋੜ ਪਈ ਤਾਂ ਉਹ ਇੰਜਣ ਤੇ 20,000 ਹੀ ਲੱਗਣਾ।
ਹੂੰ ਹੂੰ 20,000 ਲੱਗ।
ਇਹ ਫਰਕ ਆ। ਇਹ ਮਤਲਬ ਉਹਦਾ ਸਮਾਨ ਦੀ ਕੋਸਟ, ਬਹੁਤ ਚੀਜ਼ਾਂ, ਇਹ ਕੁੱਲ ਮਿਲਾ ਕੇ ਪਿਕਚਰ ਵੱਡੀ, ਮਤਲਬ ਛੋਟੀ ਨਾ ਦੇਖੋ।
ਹੂੰ ਹੂੰ ਕਹਿਣਾ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਟੈਕਨੀਕਲੀ ਸੋਚ ਸਮਝ ਕੇ ਉਹਦਾ।
ਹਾਂ, ਇੱਕ ਚੀਜ਼ ਤੇ ਡਿਸੀਜਨ ਨਾ ਲਓ, ਤੁਸੀਂ ਸਾਰੀ ਕੋਸਟ ਬਣਾਓ, ਡੀਲਰ ਨੂੰ ਪੁੱਛੋ ਬਾਈ ਇਹਦੇ ਇੰਜਣ ਕਿੰਨੇ ਚ ਹੋਣਾ, ਇਹਦਾ ਕਲੱਚ ਕਿੰਨੇ ਚ ਹੋਣਾ, ਇਹਦਾ ਪੰਪ ਕਿੰਨੇ ਚ ਹੋਣਾ, ਲਿਖ ਕੇ ਦੇ ਮੈਨੂੰ।
ਹੂੰ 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 ਲਿਖ ਕੇ ਇੱਕ ਚੀਜ਼ ਆਹ ਬਾਈ ਨੇ ਬਹੁਤ ਸਿਆਣੀ ਦਿੱਤੀ ਆ ਵੀ ਜਦੋਂ ਹਾਂ ਟਰੈਕਟਰ ਲੈਣਾ ਲਿਖ ਕੇ ਲਓ।
ਗੱਲਾਂ ਨਾਲ ਨਹੀਂ। ਹਾਂ, ਝੂਠ ਬੋਲ ਦਿੰਦੇ ਲੋਕ। ਹਾਂ, ਮਤਲਬ ਮੈਂ ਇੱਕ ਇਹੋ ਜਿਹਾ ਟਰੈਕਟਰ ਹੁੰਦਾ ਜਿਹਦੇ ਲੱਖ ਲੱਗਦਾ ਪੰਪ ਤੇ।
ਹੂੰ ਪੰਪ ਤੇ ਹੀ।
ਹਾਂ, 1 ਲੱਖ ਪੰਪ ਤੇ ਲੱਗਦਾ ਉਹਦੇ ਟਰੈਕਟਰ ਤੇ, 1 ਲੱਖ ਰੁਪਈਆ ਰਿਪੇਅਰ ਤੇ। ਜੇ ਮਾੜਾ ਜਿਹਾ ਦੋ ਵਾਰੀ ਸੂਟਾ ਲੈ ਗਿਆ, ਤਿੰਨ ਵਾਰੀ, ਬਸ ਲੱਖ ਰੁਪਈਆ ਲੱਗਣਾ ਤੁਹਾਡਾ।
ਹੂੰ
ਤੇ ਉਹ ਦੱਸਦੇ ਹੀ ਨਹੀਂ, ਉਹ ਬਾਅਦ ਚ ਪਤਾ ਲੱਗਦਾ ਜਦੋਂ ਬੰਦਾ ਝੋਲਾ ਪਾ ਕੇ ਜਾਂਦਾ ਉੱਥੇ।
ਇਹ ਲਿਖ ਕੇ ਗਰੰਟੀ ਲਓ।
ਹੁਣ ਗਾਰੰਟੀ ਦੇਣੀ ਸਾਲ ਦੀ, ਉਦੋਂ ਬਾਅਦ ਕਹਿੰਦੇ ਪੰਪ ਦੀ ਗਾਰੰਟੀ ਹੈ ਨਹੀਂ।
ਹੂੰ ਹੂੰ
ਸਾਡੇ ਹੁਣ ਆਹ ਟਰੈਕਟਰ ਦੀ 5 ਸਾਲ ਆ, 5 ਸਾਲ ਪੰਪ ਦੀ ਗਾਰੰਟੀ ਹੈ ਇਹਦੀ।
ਹੂੰ ਹੂੰ
ਹਾਂ, ਮਤਲਬ ਇਹ ਉਹੀ ਚੀਜ਼ ਆ, ਥੋੜਾ ਜਿਹਾ ਲੋਕਾਂ ਨੂੰ ਜਿਹੜੇ ਟਰੈਕਟਰ ਲੈਣ ਵੇਲੇ ਜਾਗਰਤ ਹੋਣ ਦੀ ਲੋੜ ਆ।
ਜਾਗਰੂਕ ਲੋੜ।
ਹਾਂ, ਬਸ ਇੱਕ ਦੂਜੇ ਦੀ ਭੇਡ ਚਾਲ 'ਚ ਨਹੀਂ ਜਾਣਾ ਚਾਹੀਦਾ ਬਈ ਯਾਰ ਇਹ ਕਹਿੰਦਾ ਉਹ ਵਧੀਆ, ਆਪ ਚਲਾ ਕੇ ਦੇਖੋ ਬਾਈ, ਕਿਸੇ ਨੂੰ ਕੋਈ ਫਿੱਟ ਆ, ਕਿਸੇ ਨੂੰ ਕੋਈ ਫਿੱਟ ਆ, ਹਨਾ।
ਹੂੰ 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 ਹੋ ਸਕਿਆ ਸਾਡੇ ਤੋਂ।
ਚਲੋ ਬਹੁਤ ਗੱਲਾਂ ਹੋ ਗਈਆਂ ਅੱਜ।
ਹਾਂ, ਬਹੁਤ ਜਾਣਕਾਰੀ ਦੀਆਂ ਗੱਲਾਂ ਵੀਰ ਜੀ ਨੇ ਦੱਸੀਆਂ, ਬਾਈ ਜੀ ਨੇ। ਹੋ ਸਕਿਆ ਤੇ ਫਿਰ ਵਾਰ-ਵਾਰ ਜੇ ਕੋਈ ਗਲਤੀ ਸ਼ਲਤੀ ਤੇ ਉਹਦੇ ਲਈ ਮਾਫੀ ਪਹਿਲਾਂ ਹੀ, ਪਹਿਲਾਂ ਹੀ।
ਆਹ ਮਾਫੀ ਮੰਗਦੇ ਆ ਬਾਈ।
ਹਾਂ, ਤੇ ਆਪਣਾ ਕੋਈ ਜਦੋ ਜਦਾਈ ਵਾਲਾ ਹਿਸਾਬ ਹਾਂ, ਤੇ ਦੋ ਆਗਿਆ, ਬਾਈ ਜੀ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ, ਕੋਈ ਸਪੇਅਰ ਪਾਰਟ, ਕੋਈ ਨਵਾਂ ਟਰੈਕਟਰ ਤੁਸੀਂ John Deere ਦਾ ਖਰੀਦਣਾ, ਕੰਟੈਕਟ ਕਰ ਸਕਦੇ ਹੋ।
ਕੋਈ ਕਿਸੇ ਨਾਲ ਜਿੱਦ ਨਹੀਂ ਜੀ। ਚਲੋ।
ਦੋ ਆਗਿਆ, ਸਾਰੇ ਕਿਸਾਨ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।